ਇੱਕ ਦਰਾਣੀ ਜਠਾਣੀ ਦੀ ਜੋੜੀ ਇਹੋ ਜਿਹੀ ਆ, ਪੜੀਆਂ ਲਿਖੀਆਂ ਹੋਣ ਦੇ ਬਾਵਜੂਦ ਵੀ ਸਾਰਾ ਕੁਝ ਕਰਦੀਆਂ, ਪਾਥੀਆਂ ਵੀ ਪੱਥਦੀਆਂ, ਧਾਰਾਂ ਵੀ ਕੱਢਦੀਆਂ, ਸਾਰਾ ਕੁਝ ਸਾਂਭਿਆ ਹੋਇਆ ਉਹਨਾਂ ਨੇ।
ਮੈਂ ਪਹਿਲਾਂ ਸਕੂਲ ਦੇ ਵਿੱਚ ਸਾਇੰਸ ਦਾ ਕਰਾਉਂਦੀ ਸੀਗੀ, ਜਦੋਂ ਲੈਬ ਟੈਕਨੀਸ਼ੀਅਨ ਦਾ ਕਾਲਜ ਚੱਲਦਾ ਸੀਗਾ ਕਾਦੀਆਂ ਦੇ ਵਿੱਚ, ਤੇ ਉੱਥੇ ਮੈਂ ਇਹਨਾਂ ਨੂੰ ਐਜ਼ ਏ ਟਿਊਟਰ ਕੰਮ ਕਰਵਾਉਂਦੀ ਸੀਗੀ।
ਅੱਛਾ ਜੀ। ਹੂੰ ਹੂੰ
ਹੁਣ ਮੈਂ ਆ ਕੇ ਤੇ ਇੱਕ ਡਿਵਿਨਿਟੀ ਦੇ ਟੀਚਰ ਦੇ ਤਰ੍ਹਾਂ ਵੀ ਬਤੌਰ ਕੀਤਾ, ਸ਼੍ਰੋਮਣੀ ਕਮੇਟੀ ਦੇ ਕੋਰਸ ਕੀਤੇ, ਸਿੱਖ ਮਿਸ਼ਨਰੀ ਦਾ ਵੀ ਕੀਤਾ ਹੋਇਆ।
ਹੂੰ ਹੂੰ
ਇੱਥੇ ਆ ਕੇ ਤੇ ਮੈਂ ਮੈਰਿਜ ਤੋਂ ਅਗਲੇ ਦਿਨ ਹੀ ਧਾਰਾਂ ਕੱਢਣੀਆਂ ਸ਼ੁਰੂ ਕਰਤੀਆਂ।
ਮੈਨੂੰ ਨਹੀਂ ਪਰਵਾਹ, ਭਾਵੇਂ ਜਿੰਨੀਆਂ ਮਰਜ਼ੀ ਹੋਰ ਇੰਨੇ ਡੰਗਰ ਭਾਵੇਂ ਆ ਜਾਣ, ਕੋਈ ਪਰਵਾਹ ਨਹੀਂ।
ਹਾਂ ਹਾਂ ਹਾਂ
ਕੰਮ ਦੀ ਨਹੀਂ ਪਰਵਾਹ ਕਰੀਦੀ, ਨਾ ਈਰਖਾ ਕਰੀਦੀ ਆ, ਨਾ ਸਰੀਕਾ ਕਰੀਦਾ ਵਾ।
ਹੂੰ
ਭਾਵੇਂ ਹੁਣ ਇਸ ਟਾਈਮ ਦਸ ਜਾਣੇ ਆ ਜੇ ਫੋਨ ਸਾਨੂੰ ਵੀ ਬੰਦਿਆਂ ਨੇ ਰੋਟੀ ਖਾਣੀ ਆ, ਤਿਆਰ ਕਰੋ, ਅੱਧੇ ਘੰਟੇ 'ਚ ਰੋਟੀ ਤਿਆਰ ਕਰਾਂਗੇ।
ਹੂੰ ਹੂੰ
ਇਹੋ ਜਿਹੀ ਨਹੀਂ ਵੀ ਕਾਂ ਗਿੱਜ ਗਿੱਜ ਕਰਾਂਗੇ ਕਿ ਨਹੀਂ ਫੁਲਕਾ ਨਹੀਂ ਤਿਆਰ ਹੋਣਾ ਵੀ।
ਅੱਜ ਦੀਆਂ ਬੀਬੀਆਂ 'ਚ ਇਹ ਹੌਸਲਾ ਜਿਗਰਾ ਮੈਂ ਬਹੁਤ ਹੀ ਘੱਟ ਦੇਖਦੀ ਆ, ਤੁਹਾਡੇ 'ਚ ਕਿੱਥੋਂ ਇੰਨਾ ਹੈਗਾ?
ਨਹੀਂ, ਸਾਡੇ 'ਚ ਹੈਗਾ ਜੀ।
ਹਾਂ
ਸਾਡੇ 'ਚ ਇਹ ਨਹੀਂ ਕਿ ਸਾਡੇ ਇਕੱਲਿਆਂ ਦੇ ਵਿੱਚ ਹੀ ਆ, ਛੋਟੀਆਂ ਬੇਟੀਆਂ ਹੁਣ ਵੀ ਬਣਾਉਂਦੀਆਂ।
ਹਾਂ
ਉਹਨਾਂ ਨੇ ਡੇਲੀ ਸ਼ਾਮ ਨੂੰ ਲੋਹ ਤੇ ਅੱਗ ਬਾਲ ਕੇ ਲੋਹ ਦੇ ਉੱਤੇ ਆਪ ਫੁਲਕੇ ਬਣਾਉਣੇ ਆ।
ਹੂੰ ਉਹਨੀ ਕੱਢੀਆਂ ਕਦੀ ਧਾਰਾਂ?
ਹਾਂ,
ਕੱਢ ਲੈਂਦੀਆਂ ਆ?
ਹਾਂਜੀ, ਕੱਢਦੀਆਂ, ਕੱਢ ਲੈਂਦੀਆਂ ਧਾਰਾਂ।
ਓ, ਸਿਖਾਏ ਹੋਏ ਆ।
ਸਾਰੇ ਕੰਮ ਸਿਖਾਏ ਆ ਬੱਚਿਆਂ ਨੂੰ। ਸਵੇਰੇ ਛੇ ਵਜੇ ਉੱਠ ਜਾ, ਸ਼ਾਮੀ ਵੀ ਪੰਜ ਸਾਢੇ ਪੰਜ ਵਜੇ ਇੱਥੇ ਆ ਜਾਣਾ ਵਾ।
ਅੱਛਾ।
ਜਦੋਂ ਕੰਮ ਖਤਮ ਹੋਇਆ ਉਦੋਂ ਆਪਾਂ ਆਪਣੇ ਘਰੇ ਜਾਣਾ ਵਾ।
ਹੂੰ
ਜਾ ਕੇ ਮੈਂ ਘਰ ਦਾ ਕੋਈ ਕੰਮ ਨਹੀਂ ਕਰਨਾ। ਇਹਨਾਂ ਨੇ ਫੁਲਕੇ ਲਾਏ ਹੁੰਦੇ ਮੇਰੇ ਜਾਂਦਿਆਂ ਨੂੰ, ਸਬਜ਼ੀ ਮੈਂ ਬਣਾਉਣੀ ਆ। ਜੇ ਮੈਂ ਚਲੇ ਗਈ ਇਹਦੇ ਬੱਚੇ ਮੇਰੇ ਕੋਲ ਆ, ਮੈਂ ਚਲੇ ਗਈ ਮੇਰੇ ਬੱਚੇ ਇਹਦੇ ਕੋਲ ਆ।
ਹੂੰ
ਇੱਥੋਂ ਤੱਕ ਕਦੀ ਨੌਬਤ ਨਹੀਂ ਪਹੁੰਚੀ ਕਿ ਜਿਹੜਾ ਕਿਸੇ ਨੂੰ ਤੂੰ ਤੂੰ ਮੈਂ ਮੈਂ ਕਰਕੇ ਕੁਝ ਹੋਇਆ ਹੋਵੇ। ਕੋਈ ਵੀ ਵੀ ਇਹ ਨਾ ਸਮਝੇ ਕਿ ਮੇਰੀ ਕੁਆਲੀਫਿਕੇਸ਼ਨ ਵੱਧ ਆ, ਮੈਂ ਪੜ੍ਹਨ ਜਾਣਦੀ ਆ, ਮੈਂ ਕੋਈ ਨੌਕਰੀ ਕਰਦੀ ਆ, ਮੈਂ ਨੌਕਰੀ ਆ ਕੇ ਕੰਮ ਨਹੀਂ ਕਰਨਾ, ਮੈਂ ਫ੍ਰੀ ਰਹਿਣਾ ਆ। ਨਹੀਂ, ਜਾਓ ਘਰ ਦਾ ਆ ਕੇ ਜਿੰਨਾ ਤੁਹਾਡਾ ਰਹਿੰਦਾ ਉਹਦੇ ਵਿੱਚ ਵੀ ਹੈਲਪ ਕਰੋ। ਜਾਂਦਿਆਂ ਵੀ ਕੋਸ਼ਿਸ਼ ਕਰੋ ਕਿ ਜਿੰਨਾ ਕੁ ਕਰ ਸਕਦੇ ਕਰਕੇ ਜਾਓ।
ਜੇ ਆਪਾਂ ਕਹੀਏ ਨਾ ਹਾਏ ਬਿਮਾਰ, ਹਾਏ ਬਿਮਾਰ, ਅੱਜ ਨਹੀਂ ਕੰਮ, ਕਿਸ ਵੇਲੇ ਹੁੰਦਾ, ਸਵੇਰੇ ਸਵੇਰੇ ਨਹੀਂ ਉੱਠਿਆ ਜਾਂਦਾ ਵੀ, ਤੇ ਜਦੋਂ ਉੱਠ ਕੇ ਆਪਣਾ ਚਾਹ ਪਾਣੀ ਪੀ ਲਓ ਤੇ ਉਦੋਂ ਸਰੀਰ ਤੁਰ ਪੈਂਦਾ।
ਹੂੰ ਹੂੰ ਕਿੰਨੇ ਕੱਪ ਚਾਹ ਦੇ ਪੀ ਲੈਂਦੇ ਹੋ?
ਇਹ ਨਾ ਪੁੱਛੋ, ਇਹ ਨਾ ਪੁੱਛੋ ਤੁਸੀਂ, ਇਹ ਗੱਲ ਗਲਤ ਆ।
ਹੈਂ? ਇਹ ਨਾ ਪੁੱਛ, ਉਹ ਤਾਂ ਕਿੰਨੇ ਪੀ ਲੈਂਦੇ ਹੋ ਦਿਨ ਦੇ?
ਬਾਕੀ ਸਾਰੇ ਕੁਐਸਚਨ ਪੁੱਛ ਲਓ।
ਤੁਸੀਂ ਨਾ ਹੀ ਪੁੱਛੋ।
ਸਤਿ ਸ਼੍ਰੀ ਅਕਾਲ, ਮੈਂ Neelam Queen, Prime Asia T V ਤੁਸੀਂ ਦੇਖ ਰਹੇ ਹੋ। ਗੁਰਦਾਸਪੁਰ ਦੇ ਵਿਲਾ ਬੱਜੂ ਪਿੰਡ ਦੇ ਵਿੱਚ ਇਸ ਵੇਲੇ ਖੜੇ ਆ। ਇੱਥੇ ਬੀਬੀਆਂ ਦੀ ਸੱਥ ਪ੍ਰੋਗਰਾਮ ਵੀ ਅਸੀਂ ਸ਼ੂਟ ਕੀਤਾ ਸੀਗਾ ਤੇ ਅੱਜ ਤੁਹਾਨੂੰ ਉਹ ਰਿਸ਼ਤਾ ਦਿਖਾਉਣਾ ਆ ਜਿਹਦੇ ਬਾਰੇ ਕਾਫੀ ਚਰਚਾ ਵੀ ਤੁਸੀਂ ਸੁਣੀ ਆ ਤੇ ਉਹ ਵਾਕਿਆ ਜਿਹੜੇ ਆ ਅਸਲੀ ਵੀ ਹੁੰਦੇ ਆ ਕਿ ਜਿਹੜੇ ਆ ਦਰਾਣੀਆਂ ਜਠਾਣੀਆਂ ਆ ਉਹਨਾਂ ਦੇ ਵਿੱਚ ਬਹੁਤ ਘੱਟ ਬਣਦੀ, ਜੇ ਹੁੰਦੀ ਆ ਬਹੁਤ ਹੀ ਘੱਟ ਹੁੰਦੇ ਆ, ਪਰ ਨਹੀਂ ਤਾਂ ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਗੱਲ ਤੇ ਤਕਰਾਰ ਰਹਿੰਦੀ ਆ। ਪਰ ਇੱਥੇ ਮੈਨੂੰ ਪਤਾ ਲੱਗਾ ਜਦੋਂ ਅਸੀਂ ਸ਼ੂਟ ਕਰਨ ਆਏ ਸੀ ਉਦੋਂ ਕਿ ਇੱਕ ਦਰਾਣੀ ਜਠਾਣੀ ਦੀ ਜੋੜੀ ਇਹੋ ਜਿਹੀ ਆ, ਪੜੀਆਂ ਲਿਖੀਆਂ ਹੋਣ ਦੇ ਬਾਵਜੂਦ ਵੀ ਸਾਰਾ ਕੁਝ ਕਰਦੀਆਂ, ਪਾਥੀਆਂ ਵੀ ਪੱਥਦੀਆਂ, ਧਾਰਾਂ ਵੀ ਕੱਢਦੀਆਂ, ਸਾਰਾ ਕੁਝ ਸਾਂਭਿਆ ਹੋਇਆ ਉਹਨਾਂ ਨੇ। ਕਿੱਦਾਂ ਇੰਨਾ ਮਜ਼ਬੂਤ ਰਿਸ਼ਤਾ ਉਹਨਾਂ ਦਾ ਹੈਗਾ ਆ, ਲੋਕਾਂ ਦੇ ਲਈ ਜਾਂ ਜਨਾਨੀਆਂ ਦੇ ਲਈ ਹੋਰ ਕੀ ਉਹ ਮੈਸੇਜ ਦਿੰਦੇ, ਸੁਨੇਹਾ ਦਿੰਦੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ। ਇੱਧਰ ਖੜੇ ਨੇ, ਆਓ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਡਮ ਜੀ।
ਕੀ ਹਾਲ ਚਾਲ, ਠੀਕ ਹੋ?
ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਜੀ ਦੀ।
ਤੁਸੀਂ ਠੀਕ ਹੋ ਜੀ?
ਹਾਂਜੀ, ਵਧੀਆ ਵਧੀਆ ਜੀ।
ਤੁਸੀਂ ਥੋੜਾ ਜਿਹਾ ਲਾਗੇ ਆ ਜਾਓ। ਹੁਣ ਕਿੰਨੇ ਪਸ਼ੂ ਹੈਗੇ ਆ, ਪਹਿਲਾਂ ਕਿੰਨੇ ਸੀ, ਇਹਦੇ ਬਾਰੇ ਥੋੜਾ ਜਿਹਾ ਦੱਸਿਓ।
ਪਹਿਲਾਂ ਪਸ਼ੂ ਕਾਫੀ, ਹੁਣ ਦਸ ਕੁ ਆ, ਦਸ ਪਸ਼ੂ ਆਪਣੇ ਕੋਲ।
ਹੂੰ ਅੱਛਾ, ਦਸ ਪਸ਼ੂ ਆ, ਵੰਡੇ ਹੋਏ ਆ?
ਹਾਂਜੀ। ਨਹੀਂ ਜੀ, ਵੰਡੇ ਨਹੀਂ ਇਹੋ ਜਿਹੀ।
ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਇੰਨੇ ਦੀ ਧਾਰਾ ਤੁਸੀਂ ਚੋਣੀ, ਇੰਨੇ ਦੇ ਤੁਸੀਂ, ਜਾਂ ਅੱਗੇ ਗਾਂਹ ਬੰਦੇ ਰੱਖੇ ਆ?
ਨਹੀਂ ਨਹੀਂ, ਆਪ ਹੀ ਧਾਰਾਂ ਕੱਢਦੇ ਆ।
ਆਪ ਹੀ ਕਰਦੇ।
ਇਹ ਨਹੀਂ ਕੱਢਦੇ, ਠੀਕ ਨਹੀਂ ਰਹਿੰਦੇ, ਮੈਂ ਹੀ ਕੱਢਦੀ ਆ।
ਅੱਛਾ, ਪਹਿਲਾਂ ਕਰਦੇ ਸੀਗੇ।
ਹਾਂ।
ਪਹਿਲਾਂ ਕੱਢਦੇ।
ਅੱਛਾ, ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਦਸ।
ਦਸ ਪੜ੍ਹੇ ਹੋ।
ਹਾਂਜੀ।
ਤੁਸੀਂ?
ਮੇਰੀ ਗ੍ਰੈਜੂਏਸ਼ਨ ਹੈ।
ਗ੍ਰੈਜੂਏਸ਼ਨ।
ਹਾਂਜੀ।
ਜਿੱਦਾਂ ਮੈਂ ਜ਼ਿਕਰ ਕੀਤਾ ਸਟਾਰਟਿੰਗ ਦੇ ਵਿੱਚ ਹੀ ਕਿ ਦਰਾਣੀਆਂ ਜਠਾਣੀਆਂ ਬਹੁਤ ਘੱਟ ਆ ਜਿਹੜੀਆਂ ਰਲ ਕੇ ਰਹਿੰਦੀਆਂ ਆ, ਨਹੀਂ ਤਾਂ ਕਿਸੇ ਨਾ ਕਿਸੇ ਗੱਲ ਤੇ ਤਕਰਾਰ ਹੁੰਦੀ ਆ। ਇੱਡਾ ਵੱਡਾ ਜ਼ਿੰਮਾ ਤੁਸੀਂ ਸਾਂਭਿਆ ਹੋਇਆ, ਘਰਾਂ ਦੇ ਵਿੱਚ ਤਾਂ ਰੋਟੀ ਪਕਾਉਣ ਤੇ ਲੜਾਈਆਂ ਹੋ ਜਾਂਦੀਆਂ ਆ ਕਿ
ਨਹੀਂ,
ਨਹੀਂ ਜੀ, ਸਾਡੀ
ਰੋਟੀ ਨਹੀਂ।
ਸਾਡੇ ਨਹੀਂ,
ਸਾਡੀ ਲੜਾਈ ਇਹੋ ਜਿਹੀ ਹੁੰਦੀ ਕੋਈ ਰੋਟੀ ਪਕਾਉਣ ਤੇ ਵੀ।
ਹੂੰ
ਸਾਡੇ
ਹਾਂ।
ਹਾਂਜੀ,
ਸਾਡੇ ਖੁੱਲੇ ਗੁੱਫੇ ਚੱਲਦੇ ਬਾਬੇ ਦੇ ਉਦਾਂ ਗੁਰੂ, ਬਿਲਕੁਲ ਗੁਰੂ ਰਾਮਦਾਸ ਦੇਈ ਜਾਂਦੇ ਆ ਲੰਗਰ, ਪਕਾਈ ਜਾਈਦਾ, ਖਾਈ ਜਾਂਦੇ, ਕੋਈ ਨਹੀਂ ਆ।
ਖੁੱਲੇ ਗੱਫੇ। ਮੈਂ ਉਹੀ ਮੈਂ ਕਿ ਨਹੀਂ ਤਾਂ ਹੂੰ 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 ਅੱਛਾ।
ਹਾਂਜੀ, ਜਦੋਂ ਕਿਤੇ ਜ਼ਿਆਦਾ ਚਾਰ ਜੀ ਇਕੱਠੇ ਹੋ ਜਾਈਦਾ, ਕੋਈ ਭੈਣ ਭਰਾ ਆਉਂਦਾ ਆ ਜਾਂ ਕੋਈ ਤਿਉਹਾਰ ਆਉਂਦਾ, ਹੁਣ ਲੋਹੜੀ ਦਾ ਤਿਉਹਾਰ ਲੰਘ ਕੇ ਗਿਆ, ਉਹ ਦਿਨ ਇਹ ਸਾਡੇ ਤਾਇਆ ਜੀ ਦੇ ਨੂੰਹ ਸਾਹਮਣੇ ਇਧਰ ਖੜੇ ਆ, ਉਧਰ ਨੂੰ ਅਸੀਂ ਆਪਾਂ ਉਹਦੇ ਸਾਰੇ ਪਰਿਵਾਰ ਨੇ ਰਲ ਕੇ ਉੱਥੇ ਰੋਟੀ ਬਣਾਈ, ਉੱਥੇ ਖਾਧੇ।
ਹੂੰ ਹੂੰ ਹੂੰ
ਬੱਚਿਆਂ ਦੇ ਯਾਰ ਦੋਸਤ ਵੀ ਆਏ, ਬੇਟੇ ਦੇ ਆਏ, ਲੜਕੀਆਂ ਤੇ ਚਲੋ ਕੋਈ ਨਹੀਂ ਆਈ।
ਹੂੰ ਹੂੰ
ਬੜੇ ਮਜ਼ੇ ਨਾਲ ਬੜਾ ਵਧੀਆ ਇੰਜੋਏ ਕੀਤਾ ਅਸੀਂ, ਬਹੁਤ ਵਧੀਆ ਬਣਿਆ ਸਾਡਾ।
ਪਿੰਡਾਂ ਦੇ ਵਿੱਚ ਦਾ ਤਾਂ ਮਾਹੌਲ ਹੈਗਾ ਆ ਕਿ ਜਿਹੜੀਆਂ ਪੁਰਾਣੀਆਂ ਬੀਬੀਆਂ ਹੈਗੀਆਂ, ਸਾਡੀਆਂ ਬਜ਼ੁਰਗ ਆ, ਉਹਨਾਂ ਨੇ ਇਹ ਕੰਮ ਸ਼ੁਰੂ ਤੋਂ ਕੀਤੇ ਆ ਤੇ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਅੱਜ ਤੱਕ ਵੀ ਸਾਂਭਿਆ ਹੋਇਆ ਆ। ਤੁਸੀਂ ਬਜ਼ੁਰਗ ਨਹੀਂ ਹੈਗੇ, ਤੁਸੀਂ ਮਿਡਲ ਏਜ ਹੈਗੇ ਹੋ, ਪਰ ਤੁਸੀਂ ਹਾਲੇ ਵੀ ਇਹ ਕੰਮ ਕਰਦੇ ਹੋ। ਤੁਸੀਂ ਨਹੀਂ ਸੋਚਿਆ ਕਿ ਨਹੀਂ ਨਹੀਂ ਅਸੀਂ ਪੜ੍ਹੇ ਲਿਖੇ ਹੈਗੇ, ਅਸੀਂ ਇਹ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ?
ਨਹੀਂ ਜੀ, ਬਿਲਕੁਲ ਨਹੀਂ ਸੋਚਿਆ।
ਹੂੰ
ਮੇਰੀ ਮੈਰਿਜ ਤਾਂ ਦੋ ਹਜ਼ਾਰ ਤਿੰਨ ਚ ਹੋਈ ਸੀ। ਜਦੋਂ ਮੈਂ ਵਿਆਹੀ ਆਈ ਸੀ, ਮੈਂ ਉਸ ਵਕਤ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਸੀ।
ਓ ਹਸਪੀਟਲ 'ਚ ਵੀ ਡਿਊਟੀ ਕੀਤੀ? ਕੀ ਕੰਮ ਕਰਦੇ ਸੀ?
ਉਹ ਹਸਪੀਟਲ 'ਚ ਮੈਂ ਮੇਰੀ ਉੱਥੇ ਨਰਸਿੰਗ ਦੀ ਸੀ।
ਠੀਕ ਹੈ ਜੀ।
ਤੇ ਉਸ ਦਿਨ ਮੈਂ ਡਿਊਟੀ ਤੋਂ ਆਈ ਸੀ, ਮੇਰੀ ਮੈਰਿਜ ਵੀ ਇੰਨੇ ਟਾਈਮ ਦੇ ਵਿੱਚ ਹੋ ਗਈ ਸੀ ਕਿ ਬਿਲਕੁਲ ਫਨੀ ਆ ਇੱਕ ਘੰਟੇ ਦੇ ਵਿੱਚ ਜਦੋਂ ਅਸੀਂ ਆ ਗਏ ਸੀ ਉਸ ਤੋਂ
ਆਹਾਂ ਹਾਂ ਹਾਂ। ਅੱਛਾ, ਜਦੋਂ ਵਿਆਹ ਸੀ ਇੱਕ ਘੰਟੇ 'ਚ ਕੰਮ ਨਿਬੇੜ ਕੇ ਤੇ ਆ ਗਏ ਡਿਊਟੀ ਤੇ।
ਬਸ ਘਰ ਆ ਗਏ ਇੱਥੇ ਵਿਆਹ ਤੋਂ ਬਾਅਦ।
ਹੂੰ
ਉਸ ਤੋਂ ਬਾਅਦ ਉਦੋਂ ਵੀ ਸਾਡੇ ਕੋਲ ਕਾਫੀ ਮੱਝਾਂ ਗਾਵਾਂ ਸੀਗੀਆਂ, ਉਦੋਂ ਧਾਰਾਂ ਕੱਢਦੇ ਸੀ।
ਹੂੰ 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 ਹੂੰ
ਹਾਂ, ਉਦੋਂ ਥੋੜ੍ਹਾ ਇਹਨਾਂ ਦੀ ਪ੍ਰੋਬਲਮ ਸੀ, ਇਹ ਨਹੀਂ ਕੱਢ ਸਕਦੇ ਥੋੜ੍ਹਾ ਟਾਈਮ ਵਾਸਤੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਸਾਡਾ ਇੱਦਾਂ ਕੰਟੀਨਿਊ ਚੱਲਦਾ ਰਿਹਾ। ਹੁਣ ਤਿੰਨ ਕੁ ਸਾਲ, ਚਾਰ ਸਾਲ ਹੋ ਚੱਲੇ ਜਦੋਂ ਮੇਰੀ ਥੋੜ੍ਹੀ ਪ੍ਰੋਬਲਮ ਬ੍ਰੇਨ ਦੀ ਹੋਣ ਕਰਕੇ ਮੈਂ ਨਹੀਂ ਕੱਢਦੀ ਧਾਰਾਂ।
ਹੂੰ ਠੀਕ ਹੈ।
ਹੁਣ ਇਹੀ ਕੱਢਦੇ ਧਾਰਾਂ, ਦਿਨੇ ਸਵੇਰੇ ਸ਼ਾਮ ਬਸ।
ਹੁਣ ਹੂੰ ਹੁਣ ਤੁਹਾਨੂੰ ਨਹੀਂ ਹੁੰਦਾ ਕਿ ਹਾਏ ਮੈਂ ਇਕੱਲੀ ਕਿੱਥੇ ਸਾਂਭੀ ਜਾਵਾਂ?
ਮੈਨੂੰ ਨਹੀਂ ਪਰਵਾਹ, ਭਾਵੇਂ ਜਿੰਨੀਆਂ ਮਰਜ਼ੀ ਹੋਰ ਇੰਨੇ ਡੰਗਰ ਭਾਵੇਂ ਆ ਜਾਣ, ਕੋਈ ਪਰਵਾਹ ਨਹੀਂ।
ਹਾਂ ਹਾਂ ਹਾਂ।
ਕੰਮ ਦੀ ਨਹੀਂ ਪਰਵਾਹ ਕਰੀਦੀ, ਨਾ ਈਰਖਾ ਕਰੀਦੀ ਆ, ਨਾ ਸਰੀਕਾ ਕਰੀਦਾ ਵਾ, ਨਾ ਕੰਮ ਦੀ ਪਰਵਾਹ ਹੀ ਕਰੀਦੀ। ਭਾਵੇਂ ਹੁਣ ਇਸ ਟਾਈਮ ਦਸ ਜਾਣੇ ਆ ਜੇ ਫੋਨ ਸਾਨੂੰ ਵੀ ਬੰਦਿਆਂ ਨੇ ਰੋਟੀ ਖਾਣੀ ਤਿਆਰ ਕਰੋ, ਅੱਧੇ ਘੰਟੇ 'ਚ ਰੋਟੀ ਤਿਆਰ ਕਰਾਂਗੇ।
ਹੂੰ।
ਇਹੋ ਜਿਹੀ ਨਹੀਂ ਵੀ ਕਾਂ ਗਿੱਜ ਗਿੱਜ ਕਰਾਂਗੇ ਕਿ ਨਹੀਂ ਫੁਲਕਾ ਨਹੀਂ ਤਿਆਰ ਹੋਣਾ ਵੀ।
ਅੱਜ ਦੀਆਂ ਬੀਬੀਆਂ 'ਚ ਇਹ ਹੌਸਲਾ, ਜਿਗਰਾ ਮੈਂ ਬਹੁਤ ਹੀ ਘੱਟ ਦੇਖਦੀ ਆ, ਤੁਹਾਡੇ 'ਚ ਕਿੱਥੋਂ ਇੰਨਾ ਹੈਗਾ?
ਨਹੀਂ, ਸਾਡੇ 'ਚ ਹੈਗਾ ਜੀ।
ਹਾਂ।
ਸਾਡੇ 'ਚ ਇਹ ਨਹੀਂ ਕਿ ਸਾਡੇ ਇਕੱਲਿਆਂ ਦੇ ਵਿੱਚ ਹੀ ਆ, ਸਾਡੀਆਂ ਬੇਟੀਆਂ, ਇੱਕ ਸਾਡੀ ਬੇਟੀ ਆਸਟ੍ਰੇਲੀਆ ਗਈ ਆ, ਤੁਸੀਂ ਉਹਨੂੰ ਵੇਖੋਗੇ, ਹਾਈਟ 'ਚ ਵੇਖੋਗੇ ਜਾਂ ਉੱਦਾਂ ਉਹਦਾ ਸਰੀਰ ਵੇਖੋਗੇ, ਬਿਲਕੁਲ ਛੋਟੀ, ਬਟ ਉਹਨੂੰ ਤੁਸੀਂ ਲੋਹ ਦੇ ਉੱਤੇ ਆਖੋ ਅੱਗ ਬਾਲ ਕੇ ਸੌ ਫੁਲਕਾ ਲਾ ਦੇ, ਬਿਲਕੁਲ ਤੁਹਾਨੂੰ ਰੈਡੀ ਕਰਕੇ ਦਊਗੀ ਉਹ।
ਹਾਂ। ਹੂੰ। ਕਿੰਨੀ ਉਮਰ ਉਹਦੀ?
ਉਹਦੀ ਉਮਰ ਹੁਣ ਵੀਹ ਸਾਲ ਆ।
ਵੀਹ ਸਾਲ। ਆਪਾਂ ਇੱਧਰ ਨੂੰ ਹੋ ਜਾਈਏ, ਨਾਲ ਨਾਲ ਪਸ਼ੂ ਵੀ ਦਿਖੀ ਜਾਣਗੇ ਪਿੱਛੇ, ਇੱਥੇ ਕਰ ਜਾਂਦੇ ਆ। ਅੱਛਾ, ਵੀਹ ਸਾਲ ਦੀ ਹੈਗੀ, ਆਸਟ੍ਰੇਲੀਆ ਗਈ ਆ ਉਹ।
ਹਾਂਜੀ ਹਾਂਜੀ।
ਅੱਛਾ।
ਛੋਟੀਆਂ ਬੇਟੀਆਂ ਹੁਣ ਵੀ ਬਣਾਉਂਦੀਆਂ, ਉਹਨਾਂ ਨੇ ਡੇਲੀ ਸ਼ਾਮ ਨੂੰ ਲੋਹ ਤੇ ਅੱਗ ਬਾਲ ਕੇ ਲੋਹ ਦੇ ਉੱਤੇ ਆਪ ਫੁਲਕੇ ਬਣਾਉਣੇ ਆ।
ਹੂੰ। ਉਹਨੀ ਕੱਢੀਆਂ ਕਦੀ ਧਾਰਾਂ?
ਹਾਂ, ਕਰਦੀ ਆ।
ਕੱਢ ਲੈਂਦੀਆਂ ਆ?
ਹਾਂਜੀ, ਕੱਢਦੀਆਂ, ਕੱਢ ਲੈਂਦੀਆਂ ਧਾਰਾਂ।
ਓ, ਸਿਖਾਏ ਹੋਏ ਆ, ਪਰ ਇਹ ਆ ਕਿ ਚਲੋ ਪੜ੍ਹਾਈ 'ਚ ਹੈਗੇ, ਇੱਧਰ ਨਹੀਂ ਤੁਸੀਂ ਉਹਨਾਂ ਨੂੰ ਡਿਊਟੀ ਲਾਉਂਦੇ।
ਸਾਰੇ ਕੰਮ ਸਿਖਾਏ ਆ ਬੱਚਿਆਂ ਨੂੰ। ਨਹੀਂ, ਜਦੋਂ ਲੋੜ ਪਵੇ, ਜਿੱਦਾਂ ਹੁਣ ਮੈਂ ਕੱਲ੍ਹ ਗਈ ਹੋਈ ਹਾਂ ਕਿਤੇ ਤੇ ਇਹਨਾਂ ਨੇ ਮਗਰੋਂ ਕੀਤਾ ਹੋਇਆ ਕੰਮ।
ਜਦੋਂ ਲੋੜ ਪਏ ਕਰਦੇ ਬੱਚੇ। ਹਾਂ, ਕਰ ਲੈਂਦੀਆਂ ਆ।
ਹਾਂ, ਕਿਸੇ ਦਾ ਮਤਲਬ ਵੇਖਣਾ ਨਹੀਂ ਵੀ ਸਾਨੂੰ ਉਹ ਕਰਕੇ ਕੋਈ ਦਵੇ।
ਨਹੀਂ ਤਾਂ ਮੈਂ ਜਿੱਦਾਂ ਬੀਬੀਆਂ ਦੇ ਸਾਥ ਪ੍ਰੋਗਰਾਮ ਵੀ ਕਰਦੀ, ਬਹੁਤੀਆਂ ਬੀਬੀਆਂ ਜਦੋਂ ਕਹਿੰਦੀਆਂ ਕਿ ਅਸੀਂ ਇਹ ਸਾਰਾ ਕੰਮ ਕਰਦੀਆਂ ਆ, ਪਰ ਸਾਡੇ ਨਿਆਣੇ, ਖਾਸ ਕਰਕੇ ਕੁੜੀਆਂ ਨੂੰ ਅਸੀਂ ਨਹੀਂ ਕਹਿੰਦੇ ਕਿਉਂਕਿ ਉਹ ਪੜ੍ਹਦੀਆਂ ਆ, ਉਹਨੇ ਡਿਊਟੀ ਕਰਨੀ ਆ, ਪਰ ਨਾਲ ਨਾਲ ਤੁਸੀਂ ਆਪਣੀਆਂ ਕੁੜੀਆਂ ਨੂੰ, ਬੱਚਿਆਂ ਨੂੰ ਇਹ ਚੀਜ਼ਾਂ।
ਵੇਖੋ, ਪੜ੍ਹਨੀ ਆਪਣੀ ਜਗ੍ਹਾ, ਪੜ੍ਹਾਈ ਆਪਣੀ ਜਗ੍ਹਾ ਤੇ ਕੰਮ ਆਪਣੀ ਜਗ੍ਹਾ।
ਹੂੰ। ਬਿਲਕੁਲ।
ਠੀਕ ਆ ਨਾ, ਕੰਮ ਆਪਣੀ ਜਗ੍ਹਾ, ਪੜ੍ਹਾਈ ਆਪਣੀ ਜਗ੍ਹਾ।
ਹੂੰ। ਹੂੰ।
ਕੰਮ ਥੋੜ੍ਹਾ ਆਪਾਂ ਨੂੰ ਕਿਸੇ ਨੇ ਕਰਕੇ ਦੇਣਾ। ਹੁਣ ਆਪਾਂ ਵੀ ਕੋਣੇ ਐਮਰਜੈਂਸੀ ਆਪਾਂ ਨੂੰ ਕੰਮ ਪੈ ਜੇ, ਕੋਈ ਵੀ ਜਾਣਾ ਪਵੇ ਤੇ ਬੱਚੇ ਮਗਰੋਂ ਕੰਮ ਤੇ ਸਾਂਭ ਲੈਣਗੇ ਨਾ।
ਹੂੰ। ਹੂੰ। ਮੈਨੂੰ ਇਹ ਚੀਜ਼ ਵੀ ਨਾ ਬਹੁਤ ਹੀ ਸੋਹਣੀ ਲੱਗੀ, ਘਰ ਸੋਹਣਾ ਵੱਡਾ ਤੁਹਾਡਾ, ਪਰ ਤੁਸੀਂ ਇਹ ਨਹੀਂ ਸੋਚਿਆ ਕਿ ਇਹਨਾਂ ਨੂੰ ਅਸੀਂ ਸ਼- ਮਤਲਬ ਸ਼ਿੰਗਾਰ ਲਈਏ ਹੋਰ, ਤੁਸੀਂ ਪਹਿਲਾਂ ਨਿਆਣਿਆਂ ਦੀ ਪੜ੍ਹਾਈਆਂ ਦੇ ਉੱਤੇ ਖਰਚੇ ਲਾਏ ਸਾਰਾ ਕੁਝ।
ਹਾਂਜੀ, ਬੱਚੇ ਸੈੱਟ ਕੀਤੇ ਆਪਣੇ।
ਉਹ ਚੀਜ਼ ਮੈਨੂੰ ਬਹੁਤ, ਨਹੀਂ ਤਾਂ ਅੱਜ ਕੱਲ ਤਾਂ ਮਤਲਬ ਸ਼ੋਅ ਆਫ ਦੇ ਵਿੱਚ ਦੁਨੀਆ ਚੱਲ ਜਾਂਦੀ ਹੈ ਨਾ।
ਹਾਂਜੀ, ਮੇਰਾ ਬੇਟਾ ਵੱਡਾ ਯੂ ਐਸ ਏ ਗਿਆ ਵਾ।
ਹੂੰ।
ਆਪਾਂ ਨੂੰ ਕੋਈ ਨਹੀਂ ਪਤਾ ਲੱਗਾ ਵੀ ਕਿੱਥੋਂ ਘਰ ਚੋਂ ਪੈਸਾ ਲੱਗਾ ਵਾ, ਕਿੰਨੇ ਲਾਇਆ।
ਹੂੰ।
ਉਹਨੇ ਦੇ ਤਾ ਉਹਨੇ ਉਹਦੇ ਤਾਇਆ ਜੀ ਨੇ ਸਾਰਾ ਕੀਤਾ ਏ।
ਹੂੰ। ਹੂੰ।
ਆਪਣੇ ਤਾਏ ਨੂੰ ਉਹ ਡੈਡੀ ਕਹਿੰਦੇ ਆ, ਇਹਨਾਂ ਨੂੰ ਮੰਮੀ ਕਹਿੰਦੇ ਆ।
ਹੂੰ। ਹੂੰ। ਹੂੰ।
ਆਪਾਂ ਨੂੰ ਨਹੀਂ ਪਤਾ ਵੀ ਕਿੱਥੋਂ ਉਹਨਾਂ ਨੇ ਸਾਰਾ ਪੈਸਾ ਲਾਇਆ, ਕੀ ਕੀਤਾ, ਕੋਈ ਇਹੋ ਜਿਹੀ ਨਹੀਂ ਆਪਾਂ ਨੂੰ ਪਤਾ ਲੱਗਾ। ਬਸ ਇਹੋ ਵਿਆ ਵੀ ਪਹੁੰਚ ਗਿਆ ਯੂ ਐਸ ਏ।
ਹੂੰ। ਮੈਂ ਤਾਂ ਜਦੋਂ ਆਪਾਂ ਬੈਠੇ, ਜਦੋਂ ਚਾਹ ਪਾਣੀ ਪੀਂਦੇ ਸੀਗੇ, ਉਦੋਂ ਵੀ ਦੇਖਿਆ ਕਿ ਜਿਹੜਾ ਤੁਹਾਡਾ ਛੋਟਾ ਭਤੀਜਾ ਆ ਉਧਰ ਖੜਿਆ, ਉਹ ਆ ਕੇ ਜਦੋਂ ਤੁਸੀਂ ਆਏ, ਉਹਨੇ ਚਾਅ ਵੀ ਬੜਾ ਕੀਤਾ ਕਿ ਤੁਸੀਂ ਗਏ ਸੀ ਵਾਂਢੇ ਗਏ ਸੀ ਤੁਸੀਂ ਤੇ ਚਾਚੀ ਆਈ ਆ, ਤੁਸੀਂ ਕਿਹਾ ਕਿ ਇਹ ਮੇਰੇ ਨਾਲ ਜ਼ਿਆਦਾ ਲੱਗਦੀ ਵੀ ਇਹਦੀ ਆ ਤੇ ਮੈਨੂੰ ਗਾਲਾਂ ਵੀ ਕੱਢ ਦਿੰਦੀ ਆ।
ਹੂੰ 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 ਹਾਂ, ਇਹ ਇਕੱਲੀ ਮੈਂ ਹੀ ਨਹੀਂ ਇਹਨੂੰ ਪਿਆਰ ਕਰਦੀ, ਇਹ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਹਾਂ, ਮੋਹ ਬਹੁਤ ਜ਼ਿਆਦਾ, ਇਹ ਤੋਂ ਸਾਡੀ ਜਾਨ 'ਚ ਜਾਨ ਵਾ।
ਮੋਹ ਹੈਗਾ ਆ। ਨਹੀਂ ਤਾਂ ਉਹੀ ਅੱਜ ਕੱਲ ਹੁੰਦਾ ਹੈ ਕਿ ਦਰਾਣੀ ਕੋਲ ਨਹੀਂ ਜਵਾਕ ਭੇਜਣੇ, ਜਠਾਣੀ ਕੋਲ ਨਹੀਂ ਭੇਜਣੇ, ਇਹ ਤਾਂ ਕੁਛ ਸਿਖਾ ਨਾ ਦੇਣ।
ਨਹੀਂ ਨਹੀਂ, ਐਸੋ ਜਿਹਾ ਨਹੀਂ, ਇਹੋ ਇਹੋ ਜਿਹਾ ਨਹੀਂ ਆ। ਜੇ ਮੈਂ ਚਲੇ ਗਈ, ਇਹਦੇ ਬੱਚੇ ਮੇਰੇ ਕੋਲ ਆ, ਮੈਂ ਚਲੇ ਇਹ ਚਲੇ ਗਈਆਂ ਤੇ ਇਹਦੇ ਬੱਚੇ ਮੇਰੇ ਕੋਲ, ਮੈਂ ਚਲੇ ਗਈ, ਮੇਰੇ ਬੱਚੇ ਇਹਦੇ ਕੋਲ ਆ।
ਹੂੰ।
ਤੇ ਕੋਈ ਵੀ ਚੀਜ਼ ਅਸੀਂ ਲੈਣੀ, ਪਹਿਲਾਂ ਛੋਟੇ ਵਾਸਤੇ ਲੈਣੀ ਕਿ ਨਹੀਂ ਛੋਟਾ ਐਮੀ ਵਾਸਤੇ ਲੈ ਲਈਏ, ਭਾਵੇਂ ਖਾਣ ਵਾਸਤੇ ਦਸ ਰੁਪਏ ਦੀ ਮੈਨੂੰ ਕੋਈ ਚੀਜ਼ ਵੀ ਮਿਲੇ ਨਾ, ਬੱਚੇ ਲਿਆ ਕੇ ਦੇਣ ਵੀ ਚਾਚੀ ਤੇਰੀ ਆ, ਤੇ ਮੈਂ ਲੁਕਾ ਕੇ ਐਮੀ ਵਾਸਤੇ ਰੱਖਣੀ ਆ ਕਿ ਉਹਦੇ ਵਾਸਤੇ ਰੱਖਣੀ, ਭਾਵੇਂ ਮੈਂ ਖਾਵਾਂ ਜਾਂ ਨਾ ਖਾਵਾਂ।
ਹੂੰ। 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 ਅੱਛਾ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਮਿਸਿਸ ਕੁਲਵਿੰਦਰ ਕੌਰ।
ਅੱਛਾ ਜੀ, ਤੁਹਾਡਾ?
ਸਰਬਜੀਤ ਕੌਰ।
ਪੇਕਿਆਂ ਦਾ ਮਾਹੌਲ ਕਿੱਦਾਂ ਦਾ ਸੀ ਤੁਹਾਡੇ?
ਸਾਡੇ ਪੇਕਿਆਂ ਦਾ ਮਾਹੌਲ ਵੀ ਬਹੁਤ ਵਧੀਆ ਸੀਗਾ।
ਪਸ਼ੂ ਸੀਗੇ?
ਹਾਂਜੀ, ਬਿਲਕੁਲ।
ਤੁਸੀਂ ਸਾਂਭੇ?
ਹਾਂਜੀ, ਮੈਂ ਧਾਰਾਂ ਕੱਢਦੀ ਰਹੀ ਬਿਲਕੁਲ। ਮੇਰੇ ਮੰਮੀ, ਮੈਂ ਪਲੱਸ ਟੂ 'ਚ ਪੜ੍ਹਦੀ ਸੀ ਜਦੋਂ ਮੇਰੇ ਮੰਮੀ ਬਿਮਾਰ ਰਹਿੰਦੇ ਸੀਗੇ, ਪਰ ਉਦੋਂ ਮੈਂ ਸਕੂਲ ਦੇ ਟਾਈਮ ਜਦੋਂ ਸਕੂਲ ਜਾਣਾ, ਧਾਰਾਂ ਕੱਢ ਕੇ ਜਾਣੀਆਂ।
ਹੂੰ ਹੂੰ ਹੂੰ
ਇਹ ਸੀਗਾ ਕਿ ਘਰੇਲੂ ਜਿੰਨਾ ਵੀ ਕੰਮ ਸੀਗਾ, ਚਾਹੇ ਮੈਂ ਹੋਸਟਲ 'ਚ ਰਹੀ, ਮੈਂ ਜਲੰਧਰ ਸੱਤ ਸਾਲ ਸਰਵਿਸ ਕੀਤੀ, ਉੱਥੇ ਮੈਂ ਰਹੀ ਹਾਂ ਹੋਸਟਲ ਦੇ ਵਿੱਚ ਵੀ, ਬਟ ਇਹ ਹੈ ਕਿ ਕੰਮ ਸ ਹਾਂਜੀ।
ਹੂੰ ਨਰਸਿੰਗ ਦੀ? ਠੀਕ ਹੈ।
ਅਤੇ ਫਿਰ ਉਹ ਇਹ ਹੈ ਕਿ ਮੈਂ ਮਤਲਬ ਕਿ ਇੱਥੇ ਇਹਨਾਂ ਦੇ ਨਾਲ ਸਾਰਾ ਕੰਮ ਕਰਦੀ ਰਹੀ।
ਹੂੰ ਰੂਟੀਨ ਇੱਥੇ ਦਾ ਆ ਗਿਆ।
ਉਹੀ ਰੂਟੀਨ ਮਤਲਬ ਇੱਕ ਵਧੀਆ ਹੋ ਗਿਆ, ਰੂਟੀਨ ਬਣ ਗਈ ਸੀਗੀ ਪੂਰੀ ਕਿ ਜਦੋਂ ਉੱਥੇ ਕੰਮ ਕਰਦੇ ਸੀ, ਕਰਨਾ ਆਉਂਦਾ ਸੀ, ਇੱਥੇ ਆ ਕੇ ਕੋਈ ਮੁਸ਼ਕਿਲ ਨਹੀਂ ਆਈ।
ਹੂੰ ਨਹੀਂ ਤਾਂ ਐ ਨਹੀਂ ਹੋਈ ਪੇਕਿਆਂ ਦੇ ਬਹੁਤ ਕਰ ਲਿਆ, ਹੁਣ ਛੱਡੋ ਪਰੇ, ਹੁਣ ਨਹੀਂ ਅਸੀਂ ਕਰਨਾ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਪੇਕਿਆਂ ਨੇ ਬੜਾ ਕੀਤਾ ਏ।
ਸਾਡੇ ਸਹੁਰਾ ਸਾਹਿਬ ਬਹੁਤ ਹੀ ਵਧੀਆ ਨੇਚਰ ਦੇ ਇਨਸਾਨ ਸੀਗੇ, ਬਹੁਤ ਵਧੀਆ ਉਹਨਾਂ ਨੇ ਸਾਡੀ ਪ੍ਰੋਪਰਟੀ ਬਣਾਈ ਆ।
ਹਾਂ।
ਅਸੀਂ ਉਹਨਾਂ ਦੇ ਨਾਲ ਅੱਜ ਵੀ ਯਾਦ ਕਰਦੇ ਹਾਂ ਉਹਨਾਂ ਨੂੰ। ਅੱਜ ਦੁਨੀਆ ਤੋਂ ਗਿਆਂ ਨੂੰ ਸਾਢੇ ਕੁ ਛੇ ਸਾਲ ਦੇ ਕਰੀਬ ਹੋ ਗਏ ਆ, ਪਰ ਅਸੀਂ ਮਤਲਬ ਸਾਨੂੰ ਉਹਨਾਂ ਦੀ ਥੋੜ ਤੇ ਬਹੁਤ ਜਿਹੜੀ ਮਹਿਸੂਸ ਹੁੰਦੀ ਆ।
ਹੂੰ ਹੂੰ ਹੂੰ
ਪਰ ਇਹ ਸੀਗਾ ਕਿ ਉਹਨਾਂ ਦਾ ਮਹਿਕਮਾ ਪੁਲਿਸ ਦਾ ਸੀਗਾ, ਬੜੇ ਖੁੱਲ੍ਹੇ ਸੁਭਾਅ ਦੇ ਸੀਗੇ ਉਹ ਵੀ, ਅਤੇ ਸਾਨੂੰ ਉੱਦਾਂ ਦੀ ਸਾਡੀ ਰੂਟੀਨ ਇੱਥੇ ਬਣੀ ਜਾਂਦੀ ਆ ਅਤੇ ਸਾਨੂੰ ਕੋਈ ਇੱਦਾਂ ਦਾ ਊਚ ਨੀਚ ਦਾ, ਜਿੱਦਾਂ ਆਮ ਆ ਕੇ ਸਹੁਰੇ ਘਰ 'ਚ ਕੋਈ ਪ੍ਰੋਬਲਮ ਲੱਗਦੀ ਆ ਜਾਂ ਮਾਹੌਲ ਥੋੜ੍ਹਾ ਚੇਂਜ ਹੋ ਜਾਂਦਾ, ਇਹੋ ਜਿਹਾ ਕੁਝ ਨਹੀਂ ਲੱਗਿਆ।
ਜੀ ਜੀ ਜੀ। ਹੂੰ ਹੂੰ
ਉੱਥੇ ਸਾਡੇ ਮੇਰੇ ਪੇਕੇ ਘਰ ਦੇ ਵਿੱਚ ਵੀ ਮੇਰੇ ਡੈਡੀ ਹੋਣੀ ਤਿੰਨ ਭਰਾ ਸੀਗੇ, ਸਾਡੀ ਫੈਮਿਲੀ ਜੁਆਇੰਟ ਸੀਗੀ, ਬਹੁਤ ਵਧੀਆ ਰਹਿੰਦੇ ਸੀ।
ਹੂੰ ਹੂੰ ਪੇਕੇ ਘਰ ਵੀ?
ਹਾਂਜੀ।
ਅੱਛਾ ਜੀ।
ਅਤੇ ਫਿਰ ਸਾਡੀ ਮੈਰਿਜ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਮਤਲਬ ਕਿ ਅਲੱਗ-ਅਲੱਗ ਹੋਏ ਸੀਗੇ, ਪਰ ਇਹ ਸੀਗਾ ਕਿ ਉਹਨਾਂ ਦੇ ਵਿੱਚ ਸਭ ਤੋਂ ਇੱਕੋ ਹੀ ਬੇਟੀ ਮੈਂ ਸੀਗੀ ਉਹਨਾਂ ਦੇ ਵਿੱਚ।
ਠੀਕ ਹੈ। ਹੂੰ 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 ਹੂੰ
ਮੇਰੇ ਛੋਟੇ ਬ੍ਰਦਰ ਸੀਗੇ ਅਤੇ ਮੇਰੇ ਤਾਇਆ ਜੀ ਦਾ ਕੋਈ ਬੱਚਾ ਨਹੀਂ ਸੀ ਹੈਗਾ।
ਹੂੰ
ਫਿਰ ਚਾਚਾ ਜੀ ਸੀਗੇ ਛੋਟੇ, ਉਹਨਾਂ ਦੇ ਬੱਚੇ ਬਹੁਤ ਛੋਟੇ ਛੋਟੇ ਸੀਗੇ ਅੱਗਿਓਂ।
ਹੂੰ
ਇਸ ਕਰਕੇ ਮੈਂ ਸਭ ਪਰਿਵਾਰ ਦੇ ਵਿੱਚ ਵੱਡੀ ਹੋਣ ਕਰਕੇ ਬਹੁਤ ਪਿਆਰ ਸੀਗਾ, ਉੱਥੋਂ ਵੀ ਬਹੁਤ ਪਿਆਰ ਮਿਲਿਆ ਅਤੇ ਇੱਥੇ ਆ ਕੇ ਕਹਾਂ ਕਿ ਨਹੀਂ ਗਲਤ ਆ, ਇੱਥੇ ਕੁਝ ਗਲਤ ਨਹੀਂ, ਇੱਥੇ ਵੀ ਬਹੁਤ ਹੀ ਵਧੀਆ, ਬਹੁਤ ਵਧੀਆ।
ਮਾਹੌਲ ਵਧੀਆ, ਰਲ ਮਿਲ ਕੇ।
ਸਾਡੇ ਨਨਾਨਾ ਦੋ ਨੇ, ਉਹ ਹੁਣ ਫਿਲਹਾਲ ਉਹ ਵੀ ਫੋਰਨ ਨੇ, ਉਹ ਇੱਕ ਛੋਟੀ ਇੰਗਲੈਂਡ ਗਈ ਆ, ਉਹਦਾ ਅਸੀਂ ਵਿਆਹ ਆਪਣੇ ਹੱਥੀਂ ਕੀਤਾ ਆ ਕੇ।
ਹੂੰ ਹੂੰ ਹੁਣ ਜਿੱਦਾਂ ਤੁਸੀਂ ਕਿਹਾ ਕਿ ਤੁਹਾਡੇ ਰਿਸ਼ਤੇਦਾਰ ਨਨਾਨਾ ਵੀ ਬਾਹਰ ਆ, ਜਦੋਂ ਆਉਂਦੇ ਆ ਫਿਰ ਬਸ ਧਿਆਨ ਉੱਧਰ ਜ਼ਿਆਦਾ ਹੁੰਦਾ ਕਿ ਇੱਧਰ ਹੁੰਦਾ? ਉਹ ਕਿੱਦਾਂ ਮੈਨੇਜ ਕਿੱਦਾਂ ਕਰਦੇ ਹੋ?
ਦੋਵੇਂ ਪਾਸੇ ਜਦੋਂ ਪ੍ਰਾਹੁਣਾ ਆਉਂਦਾ ਸਾਨੂੰ ਬਹੁਤ ਚਾਅ ਹੁੰਦਾ ਵੀ ਅੱਜ ਸਾਡੇ ਘਰ ਪ੍ਰਾਹੁਣਾ ਆਉਣਾ ਵਾ।
ਚਾਅ ਹੁੰਦਾ।
ਜਿੱਦਾਂ ਅੱਜ ਕੱਲ੍ਹ ਲੋਕੀ ਆਂਦੇ ਦੁਕਾਨ ਤੋਂ ਚੀਜ਼ ਲਿਆਇਓ, ਆਪਾਂ ਦੁਕਾਨ ਤੋਂ ਨਹੀਂ ਕਦੀ ਲਿਆਉਂਦੇ, ਘਰ ਘਰ ਘਰੇ ਬਣਾ ਕੇ ਜੋ ਵੀ ਪ੍ਰਾਹੁਣੇ ਵੀ ਕਹਿਣ ਅਸੀਂ ਆਹ ਖਾਣਾ ਵਾ, ਆਪ ਵੀ ਆਪਣੇ ਚਾਅ 'ਚ ਮਨ 'ਚ ਚਾਅ ਹੋਵੇ ਵੀ ਅੱਜ ਆਹ ਬਣਾ ਕੇ ਖਵਾਉਣਾ ਘਰੇ ਹੀ।
ਹੂੰ ਸਾਰਾ ਆਪਾਂ ਘਰੇ। ਪਿੰਡਾਂ ਦੀਆਂ ਬੀਬੀਆਂ ਥੱਕਦੀਆਂ ਵੀ ਨਹੀਂ ਛੇਤੀ, ਸ਼ਹਿਰਾਂ ਦੀਆਂ ਤਾਂ ਝੱਟ ਥੱਕ ਜਾਂਦੀਆਂ, ਕਿੱਥੇ ਜਾਂਦੇ ਕਿਉਂ ਨਹੀਂ?
ਨਹੀਂ, ਸ਼ਹਿਰਾਂ ਦੀਆਂ ਥੱਕਦੀਆਂ ਪਰ ਥੋੜਾ ਕੇਸਲੀਆਂ ਜਿਹੀਆਂ ਹੋ ਜਾਂਦੀਆਂ ਵਾ ਵੀ ਕੰਮ ਨਾ ਕਰਨਾ ਮੈਂ ਬਜ਼ਾਰੀ ਚੀਜ਼ ਮਿਲ ਜੇ।
ਆ ਬਾਜ਼ਾਰੋਂ ਮਿਲ ਜਾਵੇ, ਜ਼ੋਮੈਟੋ ਕਰ ਲਓ।
ਹਾਂ, ਇਹ ਇਹੋ ਜਿਹੀ ਨਹੀਂ ਆਪਣੇ ਮਨ ਵਿੱਚ ਹੈਗੀ ਕੋਈ ਵੀ।
ਤੁਹਾਡੇ ਪੇਕਿਆਂ ਦੇ ਕਿੱਦਾਂ ਦਾ ਮਾਹੌਲ ਸੀ ਉੱਥੇ? ਸੀ ਪਸ਼ੂ ਕੀਤਾ?
ਬਹੁਤ ਵਧੀਆ। ਹਾਂ, ਪਸ਼ੂ ਬਹੁਤ, ਹਾਂ ਹਾਂ ਕੀਤਾ ਕੰਮ ਉੱਥੇ ਆਪਣਾ, ਆਪਣੇ ਧਾਰਾਂ ਆਪ ਕੱਢਦੇ ਰਹੇ ਆਪਾਂ।
ਹੂੰ ਹੂੰ
ਹਾਂ, ਪਰ ਉਹ ਪੇਕੇ ਵੀ ਬਹੁਤ ਵਧੀਆ ਤੇ ਸਹੁਰੇ ਬਹੁਤ ਵਧੀਆ।
ਹੂੰ
ਜਦੋਂ ਮੇਰੀ ਮੰਗਣੀ ਹੋਈ ਤੇ ਮੇਰੇ ਭਰਾਵਾਂ ਨੇ ਕਿਹਾ ਵੀ ਦੂਰ ਆ, ਤੇ ਮੇਰੇ ਫਾਦਰ ਨੇ ਕਿਹਾ ਸੀ ਮੇਰੇ ਤਰਨ ਤਾਰਨ ਤੋਂ ਅੱਗੇ ਵੱਡੀ ਮਾਨੋ ਚੱਲ, ਤੇ ਉਹਨਾਂ ਨੇ ਕਿਹਾ ਸੀ ਵੀ ਸੁੱਖ ਚਾਹੀਦਾ ਕੁੜੀ ਨੂੰ, ਦੂਰ ਕੋਈ ਨਹੀਂ।
ਹੂੰ ਪੇਕੇ ਕਿੱਥੇ ਤੁਹਾਡੇ? ਅੱਛਾ ਜੀ।
ਸੁੱਖ ਬਾਹਰ ਆਏ ਨੇ ਬਹੁਤ ਤਾਂ ਗੁਰੂ ਰਾਮਦਾਸ ਨੇ ਚੜ੍ਹਦੀ ਕਲਾ ਵਾ, ਬੱਚੇ ਵੀ ਸੈੱਟ ਵਾ, ਬਹੁਤ ਵਧੀਆ ਸੁੱਖ।
ਪਰਿਵਾਰ ਵਧੀਆ ਮਿਲ ਗਿਆ ਫਿਰ। ਹੂੰ ਹੂੰ
ਬੱਚਿਆਂ ਨੇ ਇਹ ਕਿਹਾ ਵਾ ਵੀ ਆਪਾਂ ਕਦੀ ਅੱਡ ਨਹੀਂ ਗੇ ਹੋਵਾਂਗੇ, ਇਕੱਠਿਆਂ ਰਹਿਣਾ ਵਾ।
ਬਿਲਕੁਲ ਬਿਲਕੁਲ।
ਹਾਂ, ਕਦੀ ਆਪਾਂ ਅੱਡ ਨਹੀਂ ਹੋਣਾ ਵੀ।
ਅੱਛਾ, ਜਿੱਦਾਂ ਹੁਣ ਕਿਉਂਕਿ ਦਸ ਪਸ਼ੂ ਆ ਇਸ ਵੇਲੇ, ਪਹਿਲਾਂ ਜ਼ਿਆਦਾ ਹੁੰਦੇ ਸੀਗੇ, ਤਾਂ ਇਹਨਾਂ ਦੀ ਦੇਖ ਰੇਖ ਦੇ ਲਈ ਪ੍ਰੋਪਰ ਤੁਹਾਨੂੰ ਸਮਾਂ ਦੇਣਾ ਪੈਂਦਾ ਤਿੰਨ ਟਾਈਮ।
ਹੂੰ
ਚਲੋ ਹੁਣ ਤਾਂ ਠੰਡ ਆ, ਪਾਣੀ ਇੰਨਾ ਇਹਨਾਂ ਨੂੰ ਨਹੀਂ, ਮਤਲਬ ਤੁਸੀਂ ਟਾਈਮ ਲਾਉਂਦੇ ਹੋਣੇ, ਦਿੰਦੇ ਹੋਣੇ ਆ, ਪਿਲਾਉਂਦੇ, ਡਾਉਂਦੇ ਕਹਿੰਦੇ ਹੁੰਦੇ, <laughs> ਡਾਉਂਦੇ ਹੋਣੇ।
ਹਾਂ,
ਮਤਲਬ ਸਵੇਰੇ ਤੁਹਾਡੀ ਕੀ ਰੂਟੀਨ, ਉੱਠ ਕੇ ਇਹਨਾਂ ਨੂੰ ਕਦੋਂ ਪੱਠੇ ਪਾਉਣੇ ਸ਼ੁਰੂ ਕਰਨੇ? ਤੁਹਾਡੀ ਰੂਟੀਨ ਕੀ ਹੈ ਸਵੇਰੇ ਉੱਠਣ ਦੀ, ਰਾਤ ਸੌਣ ਦੀ?
ਸਾਢੇ ਛੇ ਕੁ ਵਜੇ ਨਾਲ ਉੱਠਦੇ ਆ, ਸਾਢੇ ਕੁ ਛੇ ਵਜੇ ਇੱਥੇ ਆ ਜਾਈਦਾ ਵਾ, ਅੱਠ ਸਾਨੂੰ ਇੱਥੇ ਵੱਜ ਜਾਂਦੇ ਆ।
ਹਾਂ, ਤੁਸੀਂ ਵੀ ਨਾਲ ਹੀ ਉੱਠਦੇ ਹੋ?
ਹਾਂਜੀ, ਨਹੀਂ ਪਹਿਲਾਂ ਉੱਠ ਜਾਈਦਾ, ਹੁਣ ਥੋੜ੍ਹੀ ਮੈਂ ਪ੍ਰੋਬਲਮ ਆ,
ਸਿਹਤ ਠੀਕ ਨਹੀਂ ਕਰਕੇ।
ਹਾਂ
ਸਿਹਤ ਨਾ ਠੀਕ ਹੋਣ ਕਰਕੇ ਥੋੜ੍ਹਾ ਮੁਸ਼ਕਿਲ ਆ, ਨਹੀਂ ਤੇ ਚਾਰ ਵਜੇ ਉੱਠ ਕੇ ਵਾਹਿਗੁਰੂ ਦੀ ਕਿਰਪਾ ਹੈ ਉਦੋਂ ਉੱਠ ਜਾਈਦਾ।
ਅੱਛਾ, ਛੇ ਵਜੇ ਉੱਠ ਜਾਂਦੇ ਹੋ, ਕੀ ਰੂਟੀਨ ਸੀ?
ਹਾਂਜੀ, ਹਾਂ, ਤਾਂ ਸਵੇਰੇ ਛੇ ਵਜੇ ਉੱਠ ਜਾ, ਸ਼ਾਮੀ ਵੀ ਪੰਜ ਸਾਢੇ ਪੰਜ ਵਜੇ ਇੱਥੇ ਆ ਜਾਣਾ ਵਾ।
ਅੱਛਾ।
ਜਦੋਂ ਕੰਮ ਖਤਮ ਹੋਇਆ ਉਦੋਂ ਆਪਾਂ ਆਪਣੇ ਘਰੇ ਜਾਣਾ ਵਾ।
ਹੂੰ
ਜਾ ਕੇ ਮੈਂ ਘਰ ਦਾ ਕੋਈ ਕੰਮ ਨਹੀਂ ਕਰਨਾ, ਇਹਨਾਂ ਨੇ ਫੁਲਕੇ ਲਾਏ ਹੁੰਦੇ ਮੇਰੇ ਜਾਂਦਿਆਂ ਨੂੰ, ਸਬਜ਼ੀ ਮੈਂ ਬਣਾਉਣੀ ਆ, ਬਸ ਆ ਕੇ ਫੁਲਕੇ ਫੜਾ ਕੇ ਆਪਣਾ ਜਦੋਂ ਵਿਹਲੇ ਹੋ ਜਾਓ ਉਦੋਂ ਬਹਿ ਜਾਓ ਜਾ ਕੇ।
ਹੂੰ ਹੂੰ ਕਦੀ ਦਰਾਣੀ ਜਠਾਣੀ ਚ ਤੂੰ ਤੂੰ ਮੈਂ ਮੈਂ ਹੋਈ?
ਹੋ ਜਾਂਦੀ ਆ, ਤੁਹਾਨੂੰ ਪਤਾ ਹੀ ਆ, ਪਰ ਨਹੀਂ ਇੰਨੀ ਜ਼ਿਆਦਾ ਵੀ ਨਹੀਂ ਵੀ। ਹਾਂ ਹਾਂ, ਮਾੜਾ ਹਰ ਇੱਕ ਘਰ ਚੱਲਦਾ ਵਾ, ਪਰ ਸਾਡਾ ਪਿਆਰ ਹੈ ਆਪਸ ਵਿੱਚ।
ਮਾੜਾ ਮੋਟਾ ਤਾਂ ਚੱਲਦਾ ਹੀ ਹੈ। ਹੂੰ ਪਰ ਜਦੋਂ ਅਸੀਂ ਇਹ ਚੀਜ਼ਾਂ ਬਿਲਕੁਲ ਸਹੀ, ਉਹੀ ਮੈਂ ਕਹਿਣ ਲੱਗੀ ਸੀ ਕਿ ਜੇ ਅਸੀਂ ਇਹ ਚੀਜ਼ ਮੰਨ ਲਈਏ ਕਿ ਜਦੋਂ ਪੇਕਿਆਂ ਦੇ ਵਿੱਚ, ਭੈਣਾਂ ਭਰਾਵਾਂ ਦੇ ਵਿੱਚ, ਮਾਪਿਓ ਦੇ ਵਿੱਚ ਥੋੜਾ ਜਿਹਾ ਨੋਕ ਝੋਕ ਹੁੰਦੀ, ਲੜਾਈਆਂ ਹੁੰਦੀਆਂ, ਤੇ ਸਹੁਰੇ ਘਰ ਦੇ ਵਿੱਚ ਵੀ ਥੋੜੀਆਂ ਭੁਲਾ ਕੇ ਫਿਰ ਇਕੱਠੇ ਰਹਿਣਾ ਬਣਦਾ ਆ, ਹਨਾ?
ਜੇ ਪਿਆਰ ਹੈ ਤਾਂ ਬਾਈ ਸਾਲ ਹੀ ਕੱਢਤੇ ਤੇ। ਹਾਂ ਹਾਂ, ਰਹਿਣਾ ਪੈਂਦਾ। ਹਾਂ, ਬਾਕੀ ਹਨ
ਕਦੀ ਐਡੀ ਨੌਬਤ ਆਈ ਨਹੀਂ ਵੈਸੇ, ਇੱਥੋਂ ਤੱਕ ਕਦੀ ਨੌਬਤ ਨਹੀਂ ਪਹੁੰਚੀ ਕਿ ਜਿਹੜਾ ਕਿਸੇ ਨੂੰ ਤੂੰ ਤੂੰ ਮੈਂ ਮੈਂ ਕਰਕੇ ਕੁਝ ਹੋਇਆ ਹੋਵੇ, ਇਹੋ ਜਿਹੀ ਕਦੀ ਕੰਡੀਸ਼ਨ ਨਹੀਂ ਬਣਦੀ।
ਹੂੰ ਜਿੱਦਾਂ ਹੁਣ ਤੁਸੀਂ ਕਿਹਾ ਕਿ ਤੁਹਾਡੇ ਬਹੁਤ ਸੋਹਣਾ, ਮਤਲਬ ਕਿ ਇੱਕ ਤਰ੍ਹਾਂ ਤੁਸੀਂ ਸਹੇਲੀਆਂ ਵਾਂਗੂ ਵੀ ਆ, ਹਨਾ, ਭੈਣਾਂ ਵਾਂਗੂ ਵੀ ਆ, ਦਰਾਣੀ ਜਠਾਣੀ ਵੀ ਹੈਗੇ ਹੋ।
ਹੂੰ ਹੂੰ
ਅਸੀਂ ਹੈ ਵੀ ਕੱਲੀਆਂ ਕੱਲੀਆਂ, ਇਹਦੀ ਵੀ ਕੋਈ ਸਿਸਟਰ ਨਹੀਂ, ਮੇਰੀ ਵੀ ਕੋਈ ਸਿਸਟਰ ਨਹੀਂ ਹੈਗੀ।
ਕੱਲੀਆਂ ਕੱਲੀਆਂ ਤੇ ਲੋਕੀ ਤਾਂ ਬੜੇ ਸੜਦੇ ਹੋਣੇ।
ਬਿਲਕੁਲ।
ਆਹ ਸਾਡੇ ਜਾਣ ਤੋਂ ਜਦੋਂ ਸਾਡੇ ਡੈਡੀ ਜੀ ਦੀ ਡੈਥ ਹੋਈ, ਕਈਆਂ ਨੇ ਸਾਨੂੰ ਕਿਹਾ ਸੀ ਵੀ ਬਸ ਇਹਨਾਂ ਨੇ ਚੌਥੇ ਤੱਕ ਹੀ ਇਕੱਠਿਆਂ ਰਹਿਣਾ ਵਾ।
ਹਾਂ
ਮਹਾਰਾਜ ਦੀ ਕਿਰਪਾ ਵਾ, ਬਹੁਤ ਵਧੀਆ ਕੰਮ ਚੱਲਣ ਡਿਆ।
ਹਾਂ
ਤੁਹਾਨੂੰ ਦੱਸਿਆ ਨਾ ਵੀ ਬੇਟਾ ਗਿਆ, ਇਹਨਾਂ ਦੀ ਬੇਟੀ ਕੀ ਸਾਨੂੰ ਕੋਈ ਪਤਾ ਨਹੀਂ ਕਿੱਦਾਂ ਸਾਡੇ ਬੱਚੇ ਬਾਹਰ ਚਲੇ ਗਏ।
ਹੂੰ ਮਹਾਰਾਜ ਨੇ ਕੀਤਾ ਸਭ।
ਹਾਂ, ਵੱਡੇ ਭਾਜੀ ਤੁਹਾਨੂੰ ਦੇ ਉਹ ਵੀ ਇੰਟਰਵਿਊ ਆਪਣੀ ਦਿੰਦੇ।
ਹੂੰ ਹਾਂ,
ਹਾਂ, ਉਹਨਾਂ ਨੇ ਸਾਰਾ ਕੀਤਾ ਟੈਨਸ਼ਨ ਜੋ ਵੀ ਸਾਰੇ ਘਰ ਦਾ ਖਰਚਾ ਉਹਨਾਂ ਕੋਲ, ਸਾਡੇ ਕੋਲ ਕਿਸੇ ਦਾ ਆਪੋ ਆਪਣਾ ਪਰਸ ਨਹੀਂ ਹੈਗਾ ਵੀ।
ਜਿੱਦਾਂ ਹੁਣ ਇਹ ਠੀਕ ਨਹੀਂ ਰਹਿੰਦੇ, ਇਹ ਇਹ ਕੰਮ ਨਹੀਂ ਕਰ ਸਕਦੇ, ਤੁਸੀਂ ਗਏ ਸੀਗੇ ਵਾਂਢੇ, ਫਿਰ ਪਿੱਛੋਂ ਕਿੱਦਾਂ ਮੈਨੇਜ ਹੁੰਦਾ?
ਹੂੰ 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 ਪਿੱਛੋਂ ਮੇਰੇ ਵੱਡੇ ਭਾਜੀ ਨੇ, ਉੱਦਾਂ ਨਹੀਂ ਉਹ ਕਰਦੇ, ਫਿਰ ਪਿੱਛੋਂ ਕਰ ਲੈਂਦੇ ਆ। ਬੇਟ ਹਾਂ, ਬੇਟੇ ਨੇ ਵੀ ਕਰ ਲਿਆ ਥੋੜ੍ਹਾ ਬਹੁਤਾ ਪਿੱਛੋਂ।
ਕਰ ਲੈ, ਸਾਂਭ ਲੈਂਦੇ ਆ। ਹੂੰ
ਬਸ ਅਸੀਂ ਇੱਕ ਰਾਤ ਲਾ ਕੇ ਆ ਗਏ ਆ ਵੀ ਨਹੀਂ ਘਰ ਦਾ ਔਖਾ ਵਾ।
ਹੂੰ ਪੱਠੇ ਵਗੈਰਾ ਕਿੱਦਾਂ ਉਹ ਮਤਲਬ ਕਿ ਲਿਆਉਂਦਾ ਕੌਣ, ਕਿਹਦੀ ਡਿਊਟੀ?
ਆਪ ਹੀ ਲੈ ਕੇ ਆਪ ਹੀ ਲੈ ਕੇ ਆਉਂਦੇ ਆ, ਜਿਹੜਾ ਮਰਜ਼ੀ ਲੈ ਆਵੇ ਘਰ ਚੋਂ।
ਘਰ ਚੋਂ ਜਿਹਦਾ ਮਰਜ਼ੀ ਲੈ ਆਏ।
ਹਾਂ, ਲੈ ਆਵੇ, ਕੁਤਰਲੇ ਪਾ ਲਏ, ਕੋਈ ਇਹੋ ਜਿਹੀ ਸਾਡੇ ਘਰ ਚੀਜ਼ ਖਾਣੀ ਕੋਈ ਹੈਗੀ ਵੀ।
ਬਟ ਲੇਡੀਜ਼ ਨਹੀਂ ਆ, ਅਸੀਂ ਲੇਡੀਜ਼ ਨਹੀਂ ਪੱਠਿਆਂ ਵਾਲੀ ਸਾਈਡ ਤੇ ਆਉਂਦੀ ਆ।
ਹਾਂ,
ਲੇਡੀਜ਼ ਨਾ ਹੀ ਪੱਠੇ ਕਦੀ ਲੈਣ ਜਾਣਾ, ਨਾ ਹੀ ਕਦੀ ਨਾ ਨਾ ਅਸੀਂ
ਲੈ ਕੇ ਆਉਣੇ ਤਾਂ ਉਹਨਾਂ ਨੇ ਹੀ ਆ।
ਹੂੰ
ਲੈ ਕੇ ਆਉਣੇ, ਨਾ ਅਸੀਂ ਪਾਉਣੇ।
ਠੀਕ ਹੈ, ਉਹ ਉਹਨਾਂ ਦਾ ਧਾਰਾਂ
ਘਰ ਹੂੰ
ਹਾਂ, ਉਹ ਧਾਰਾਂ ਦਾ ਬਸ, ਹਾਂਜੀ ਉਹੀ ਆ ਬਾਕੀ।
ਵਾਲਾ ਤੁਹਾਡਾ, ਬਾਕੀ ਡਿਊਟੀ ਤੁਹਾਡੀ ਆ। ਠੀਕ। ਕਿੰਨੇ ਕੁ ਲੋਕੀ ਜਿਹੜੇ ਫਿਰ ਤੁਹਾਡੇ ਵੱਲ ਆ ਜਾਂਦੇ ਆ ਕਿ ਸਾਨੂੰ ਇੰਨਾ ਦੁੱਧ ਦੇ ਦਿਓ, ਇੰਨਾ, ਮਤਲਬ ਲੱਗੇ ਹੁੰਦੇ ਆ, ਮੱਖਣ ਦੇ ਦਿਓ, ਲੱਸੀ ਦੇ ਦਿਓ?
ਕਾਫੀ ਜਾਣੇ ਜਿੱਦਾਂ ਹੁਣ ਆਪਣੇ ਡੰਗਰ ਸੂਣ ਵਾਲੇ ਹੁੰਦੇ, ਦੁੱਧ ਘੱਟ ਦਿੰਦੇ ਆ, ਤੇ ਕਿਸੇ ਨੂੰ ਕਹਿ ਦਈਏ ਕਿ ਦੁੱਧ ਦਾ ਤੁਹਾਨੂੰ ਅੱਜ ਤੋਂ ਦੁੱਧ ਆਪਣਾ ਪਤਾ ਕਰ ਲਓ, ਫਿਰ ਕਹਿ ਦਿੰਦੇ ਅੱਧਾ ਕਿੱਲੋ ਹੀ ਦੇ ਦਿਆ ਕਰੋ, ਅਸੀਂ ਆਪਣਾ ਸਾਰ ਲਾਂਗੇ।
ਹੂੰ ਪਰ ਲੈਣਾ ਇੱਥੋਂ ਹੀ ਆ।
ਹਾਂ, ਦੁੱਧ ਨਹੀਂ ਚੰਗਾ ਕਹਿੰਦੇ ਮਿਲਦਾ ਕਿਤੇ ਵੀ, ਦੁੱਧ ਤੁਹਾਡੇ ਕੋਲ ਲੈਣਾ ਵਾ, ਭਾਵੇਂ ਅੱਧਾ ਕਿੱਲੋ ਸਾਨੂੰ ਦਿਓ।
ਹਾਂ, ਤੇ ਖੁਸ਼ੀ ਵੀ ਹੁੰਦੀ ਕਿ ਯਕੀਨ ਬਣਾਇਆ ਹੋਇਆ ਤੁਸੀਂ।
ਹਾਂ ਹਾਂ, ਯਕੀਨ ਬਣਾਇਆ ਹੋਇਆ ਵਾ, ਇਹੋ ਜਿਹੀ ਕੋਈ ਗੱਲ ਨਹੀਂ ਆ।
ਹੂੰ
ਕਿਤੇ ਵੀ ਕੋਈ ਚੱਲ ਜੇ, ਦੁੱਧ ਫਰਿੱਜ 'ਚ ਰੱਖ ਲੈਣਾ ਪਾ ਕੇ, ਜਦੋਂ ਮਰਜ਼ੀ ਕੋਈ ਆਣ ਕੇ ਦੁੱਧ ਲੈ ਲਿਆ ਆਪਣਾ।
ਕਦੀ ਆਪਣੇ ਕੰਮ ਤੋਂ ਅੱਕੇ ਹੋ?
ਨਹੀਂ, ਕਦੀ ਨਹੀਂ।
ਹੂੰ
ਅੱਕਣਾ ਕਿਹੜੀ ਗੱਲੋਂ, ਮਹਾਰਾਜ ਤੰਦਰੁਸਤੀ ਦੇਈ ਜਾਂਦਾ, ਕੰਮ ਕਰੀ ਜਾਂਦੇ।
ਤੁਸੀਂ ਪਹਿਲਾਂ ਅੱਕੇ ਸੀ ਕਦੀ?
ਨਹੀਂ ਜੀ, ਬਿਲਕੁਲ ਨਹੀਂ, ਅੱਕਣ ਵਾਲੀ ਕੋਈ ਗੱਲ ਹੀ ਨਹੀਂ ਆ। ਬਸ ਇਹ ਆ ਕਿ ਜਦੋਂ ਥੋੜ੍ਹਾ ਲੱਗਦਾ ਕਿ ਸਰੀਰ ਡਾਊਨ ਹੁੰਦਾ ਆ, ਡਾਕਟਰਾਂ ਨੇ ਬੜੀ ਵਧੀਆ ਦਵਾਈਆਂ ਦਿੱਤੀਆਂ, ਉਹ ਖਾ ਲਈ ਦੀ ਡੋਜ਼, ਤੁਰ ਪਈਦਾ।
ਹੂੰ ਤੁਰ ਪਏ।
ਅੱਛਾ, ਤੁਸੀਂ ਪਹਿਲਾਂ ਨਰਸਿੰਗ ਵੀ ਕੀਤੀ ਹਨਾ, ਫਿਰ ਤੁਸੀਂ ਹੁਣ ਚਲੋ ਪਸ਼ੂ ਸਾਂਭੇ ਆ, ਹੁਣ ਸਿਹਤ ਠੀਕ ਨਹੀਂ ਕਰਕੇ ਦੇ ਦੇ, ਪੜਾਉਂਦੇ ਵੀ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਕੀ ਪੜਾਇਆ?
ਮੈਂ ਪਹਿਲਾਂ ਸਕੂਲ ਦੇ ਵਿੱਚ ਸਾਇੰਸ ਦਾ ਕਰਾਉਂਦੀ ਸੀਗੀ।
ਅੱਛਾ ਜੀ।
ਹਾਂਜੀ, ਕਿਉਂਕਿ ਮੈਂ ਲੈਬ ਟੈਕਨੀਸ਼ੀਅਨ ਦਾ ਵੀ ਕੀਤਾ ਹੋਇਆ, ਤੇ ਪਹਿਲਾਂ ਜਦੋਂ ਲੈਬ ਟੈਕਨੀਸ਼ੀਅਨ ਦਾ ਕਾਲਜ ਚੱਲਦਾ ਸੀਗਾ ਕਾਦੀਆਂ ਦੇ ਵਿੱਚ, ਤੇ ਉੱਥੇ ਮੈਂ ਉਹਨਾਂ ਨੂੰ ਐਜ਼ ਏ ਟਿਊਟਰ ਕੰਮ ਕਰਵਾਉਂਦੀ ਸੀਗੀ।
ਹੂੰ ਹੂੰ ਹੂੰ
ਹੁਣ ਮੈਂ ਆ ਕੇ ਤੇ ਇੱਕ ਡਿਵਿਨਿਟੀ ਦੇ ਟੀਚਰ ਦੇ ਤਰ੍ਹਾਂ ਵੀ ਬਤੌਰ ਕੀਤਾ, ਸ਼੍ਰੋਮਣੀ ਕਮੇਟੀ ਦੇ ਕੋਰਸ ਕੀਤੇ, ਸਿੱਖ ਮਿਸ਼ਨਰੀ ਦਾ ਵੀ ਕੀਤਾ ਹੋਇਆ।
ਹੂੰ ਹੂੰ
ਇਸ ਕਰਕੇ ਮੈਂ ਬਤੌਰ ਡਿਵਿਨਿਟੀ ਟੀਚਰ ਦੇ ਇੱਕ ਲੱਗੀ ਸੀਗੀ।
ਹੂੰ
ਹੁਣ ਸਿਹਤ ਨਾ ਠੀਕ ਹੋਣ ਕਰਕੇ ਉੱਥੋਂ ਵੀ ਹਟਾ ਦਿੱਤਾ, ਕਹਿੰਦੇ ਨਹੀਂ ਜਾਣਾ, ਸਿਰ ਦਰਦੀ ਜ਼ਿਆਦਾ।
ਹੂੰ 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 ਹੂੰ
ਹੁਣ ਤੇ ਬਸ ਘਰ ਹੀ ਆ, ਹੁਣ ਟਿਊਸ਼ਨ ਪੜ੍ਹਾਈ ਦੀ ਆ।
ਹੂੰ
ਹੁਣ ਬਸ ਚਾਰ ਵਜੇ ਬੱਚੇ ਟਿਊਸ਼ਨ ਦੇ ਆਏ ਨੇ, ਚਾਰ ਤੋਂ ਸਾਢੇ ਛੇ ਤੱਕ ਰਹਿਣਗੇ, ਫਿਰ ਉਸ ਤੋਂ ਬਾਅਦ ਫੁਲਕੇ ਬਣਾਵਾਂਗੇ, ਖਾ ਕੇ ਸੌਂ ਜਾਣਾ।
ਹੂੰ। ਹੁਣ ਇਹਨਾਂ ਨੂੰ ਕਦੋਂ ਰੋਟੀ ਪਾਣੀ ਦੇਣਾ?
ਇਹਨਾਂ ਨੂੰ ਪੱਠੇ ਪਾ ਦਿੱਤੇ ਉਹਨਾਂ ਨੇ ਹੁਣ, ਤੇ ਆਪਾਂ ਸਾਢੇ ਕੁ ਪੰਜ ਧਾਰਾਂ ਕੱਢਦੇ ਹਾਂ।
ਹਾਂ, ਧਾਰਾਂ ਕੱਢਦੇ ਹੋ?
ਹਾਂਜੀ।
ਅੱਛਾ, ਇੱਕ ਵਾਰੀ ਚ ਨਿਕਲ ਜਾਂਦੀ, ਹੱਥ ਨਹੀਂ ਥੱਕਦੇ?
ਨਹੀਂ, ਹੱਥ ਨਹੀਂ ਥੱਕਦੇ, ਰੂਟੀਨ ਵਾ, ਰੋਜ਼ ਕੱਢੀ ਦੀਆਂ।
ਰੋਡ ਕੱਢੀ।
ਹੂੰ।
ਪਹਿਲੀ ਵਾਰੀ ਕਦੋਂ ਕੱਢੀਆਂ ਸੀ, ਯਾਦ ਆ?
ਪਹਿਲੀ ਵਾਰੀ ਵਿਆਹ ਤੋਂ ਚਾਰ ਕੁ ਦਿਨ ਬਾਅਦ ਕੱਢੀਆਂ, ਇੱਥੇ ਆਣ ਕੇ ਚਾਰ ਕੁ ਦਿਨ ਪਹਿਲਾਂ ਕੱਢੀਆਂ ਤੇ ਉੱਥੇ ਅੱਠਵੀਂ ਕਲਾਸ 'ਚ।
ਉੱਥੇ ਅੱਠਵੀਂ ਕਲਾਸ ਚ।
ਹਾਂਜੀ।
ਤੁਸੀਂ?
ਮੈਂ ਮਤਲਬ ਕਿ ਪਹਿਲਾਂ ਮੰਮੀ ਕਰ ਲੈਂਦੇ ਸੀਗੇ, ਕਿਉਂਕਿ ਮੈਂ ਜ਼ਿਆਦਾ ਪੜ੍ਹਦੀ ਸੀਗੀ। ਜਦੋਂ ਫਿਰ ਮੰਮੀ ਪਲੱਸ ਟੂ ਦੇ ਵਿੱਚ ਸੀਗੀ, ਮੈਂ ਉਦੋਂ ਪਲੱਸ ਵਨ ਦੇ ਵਿੱਚ, ਜਦੋਂ ਮੰਮੀ ਮਤਲਬ ਥੋੜ੍ਹਾ ਸਿਹਤ ਖਰਾਬ ਹੋਈ ਉਹਨਾਂ ਦੀ, ਫਿਰ ਮੇਰੀ ਉਦੋਂ ਤੋਂ ਰੂਟੀਨ।
ਹੂੰ ਹੂੰ
ਇੱਥੇ ਆ ਕੇ ਤੇ ਮੈਂ ਮੈਰਿਜ ਤੋਂ ਅਗਲੇ ਦਿਨ ਹੀ ਧਾਰਾਂ ਕੱਢਣੀਆਂ ਸ਼ੁਰੂ ਕਰਤੀਆਂ।
ਹੂੰ।
ਬਿਲਕੁਲ।
ਇੱਧਰ ਕਹਿੰਦੇ ਨੇ ਤੇ ਵਿਆਹ ਤੋਂ ਬਾਅਦ ਚੌਂਕੇ ਚਾੜਦੇ ਹੁੰਦੇ, ਤੁਹਾਨੂੰ ਇੱਧਰ ਧਾਰਾਂ
ਹਾਂਜੀ, ਮੈਂ ਪਹਿ
ਸਾਨੂੰ ਧਾਰਾ
ਵੱਲ ਕਰਤਾ।
ਪਹਿਲਾਂ ਪਹਿਲੇ ਦਿਨ ਹੀ ਆਉਂਦੇ ਇੰਨਾ ਸ਼ੁਭ ਕੰਮ ਹੋਇਆ ਸੀ ਕਿ ਦੁੱਧ 'ਚ ਹੱਥ ਗਏ ਸੀ।
ਸਾਨੂੰ ਧਾਰਾ
ਵਾਹ। ਨਹੀਂ, ਪਰ ਮੈਨੂੰ ਨਾ ਬਹੁਤ ਚੰਗਾ ਲੱਗਿਆ, ਮੈਨੂੰ ਤੁਹਾਡੇ ਨਾਲ ਗੱਲਾਂ ਕਰਦੀ ਨੂੰ ਵੀ ਬਹੁਤ ਪੋਜ਼ਿਟਿਵ ਵਾਈਬ ਆਉਂਦੀਆਂ ਆ। ਮੈਨੂੰ ਲੱਗਦਾ ਕਿ ਜਿਹੜੀਆਂ ਇਸ ਵੇਲੇ ਬੀਬੀਆਂ ਵੀ ਦੇਖਦੀਆਂ ਨੇ, ਈਵਨ ਕਿ ਬੰਦੇ ਵੀ ਦੇਖਦੇ ਨੇ, ਮੁੰਡੇ ਕੁੜੀਆਂ ਨੌਜਵਾਨ ਦੇਖਦੇ, ਉਹਨਾਂ ਨੂੰ ਵੀ ਹੌਸਲਾ ਮਿਲਦਾ ਹੋਣਾ ਕਿ ਕੋਈ ਕੰਮ ਛੋਟਾ ਵੱਡਾ ਨਹੀਂ ਹੈਗਾ, ਆਪਾਂ ਸਾਰਿਆਂ ਨੇ ਰਲ ਕੇ ਹੀ ਕਰਨਾ। ਕਈ ਕਹਿੰਦੇ ਨਾ ਕਿ ਅੱਜ ਕੱਲ ਭਾਵੇਂ ਪਿੰਡਾਂ ਦੇ ਕਾਕੇ ਆ, ਕੁੜੀਆਂ ਆ, ਉਹ ਸ਼ਰਮ ਮਹਿਸੂਸ ਕਰਦੇ ਆ ਇਹਨਾਂ ਕੰਮਾਂ ਦੇ ਲਈ,
ਹਾਂਜੀ ਹਾਂਜੀ ਹਾਂਜੀ।
ਨਹੀਂ ਸਾਡੇ
ਪਰ ਤੁਸੀਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਹੌਸਲਾ ਦਿੱਤਾ।
ਨਹੀਂ ਸਾਡੇ ਬੱਚੇ ਕੋਈ ਕਿਸੇ ਬੱਚੇ ਨੂੰ ਵੀ ਕਹਿ ਦਿਓ ਸਾਡੇ ਨੂੰ, ਨਾ ਉਹਨਾਂ ਪੱਠਿਆਂ ਤੋਂ, ਨਾ ਧਾਰਾਂ ਤੋਂ, ਨਾ ਕਿਸੇ ਤੋਂ।
ਹੂੰ
ਜਿਹੜਾ ਸਾਡਾ ਬੇਟਾ ਯੂ ਐਸ ਏ ਗਿਆ ਨਾ, ਤੁਸੀਂ ਉਹਨੂੰ ਮਤਲਬ ਐ ਮੰਨੋਗੇ, ਹੁਣ ਤਾਂ ਸਾਡੇ ਥੋੜ੍ਹਾ ਬਹੁਤਾ ਖਲਾਰਾ ਪਿਆ ਆ ਇਹਨਾਂ ਮੱਝਾਂ ਗਾਵਾਂ ਥੱਲੇ, ਕੁਝ ਸਿਆਲ ਦਾ ਮੌਸਮ ਆ ਜਾਂ ਕੁਝ ਥੋੜ੍ਹਾ ਕੰਮ ਵਾਲੀ ਜੇ ਜਿੰਨਾ ਗੋਹਾ ਗਾਇ ਦਾ ਨਾਲ ਹੈਲਪ ਕਰਨੀ, ਉਹ ਨਹੀਂ ਆਈ, ਬਟ ਉਹਨੇ ਇੰਨਾ ਨਹੀਂ ਰਹਿਣ ਦੇਣਾ।
ਹੂੰ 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 ਹੂੰ।
ਉਹਨੇ ਪਾਈਪ ਲਾ ਕੇ ਇੱਦਾਂ ਦਾ ਮਤਲਬ ਕਰਕੇ ਦੇਣਾ, ਚਮਕਾ ਦੇਣਾ ਪੂਰਾ ਉਹਨੇ।
ਚਮਕਾ ਦੇਣਾ ਪੂਰਾ।
ਹਾਂ, ਬਾਕੀ ਦੂਜੇ ਬੱਚੇ ਵੀ ਸਾਰੇ ਕਰਦੇ ਆ, ਬੇਟੀਆਂ ਵੀ ਕਰਦੀਆਂ, ਬੱਚੇ ਕਰਦੇ, ਬਸ ਆਹ ਛੋਟੇ ਨੂੰ ਹੀ ਥੋੜ੍ਹਾ ਵਿਹਲਾ ਰੱਖਦੇ ਆ।
ਹਾਂ। ਹੂੰ।
ਇਹ ਲਾ
ਇਹ
ਇਹ ਜਦੋਂ ਕਰਨ ਵਾਲਾ ਆਇਆ ਫਿਰ ਇਹਨੇ ਨਹੀਂ ਟਿਕਣਾ।
ਇਹ ਇਹ ਲਾਡਲਾ ਥੋੜਾ ਜਿਹਾ।
ਇਹ ਲਾਡਲਾ ਵੀ ਹੈ ਥੋੜ੍ਹਾ ਥੋੜ੍ਹਾ, ਬਸ ਇਹਨੂੰ ਐਂਟਰ ਸ਼ਰਾਰਤੀ ਬਿਲਕੁਲ ਬਹੁਤ ਜ਼ਿਆਦਾ ਹੱਦ ਦਰਜੇ ਦਾ, ਥੋੜ੍ਹਾ ਐਂਟਰਟੇਨਮੈਂਟ ਵਾਸਤੇ ਰੱਖ ਲਈਦਾ।
ਸ਼ਰਾਰਤੀ ਹੋਣਾ।
ਇਹ ਸਾਡੇ ਘਰ ਦਾ ਇਕੱਲਾ ਨਹੀਂ ਪਿਆਰਾ ਇਹ ਇਹ ਸਾਰੇ ਆਂਢ ਗੁਆਂਢ ਦਾ, ਚਾਚੇ ਤਾਇਆਂ ਦਾ, ਸਭ ਬਸ ਸਾਰੇ ਗਲੀ ਦੀ ਰੌਣਕ ਆ।
ਹਾਂ, ਰੌਣਕ ਆ ਇਹ। ਅੱਛਾ, ਜਿਹੜੀਆਂ ਬੀਬੀਆਂ ਇਸ ਵੇਲੇ ਤੁਹਾਨੂੰ ਦੇਖ ਰਹੀਆਂ, ਜਿਹੜੀਆਂ ਕਹਿੰਦੀਆਂ ਹਾਏ ਅਸੀਂ ਆਹ ਨਹੀਂ ਕਰ ਸਕਦੀਆਂ, ਉਹ ਨਹੀਂ ਕਰ ਸਕਦੀਆਂ, ਐਵੇਂ ਲੇਜ਼ੀ ਜਿਹੀਆਂ ਹੋਈਆਂ ਹੁੰਦੀਆਂ, ਉਹਨਾਂ ਨੂੰ ਤੁਸੀਂ ਕੀ ਕਹੋਗੇ? ਤੁਹਾਡੇ 'ਚ ਬਹੁਤ ਹੌਸਲਾ ਆ।
ਉਹਨਾਂ ਨੂੰ ਇਹ ਕਹਿੰਦੀ ਆ ਵੀ ਇੰਨਾ ਆਲਸ ਨਹੀਂ ਚਾਹੀਦਾ ਆਪਣੇ 'ਚ।
ਹੂੰ
ਜੇ ਥੋੜ੍ਹੀ ਬਹੁਤੀ ਢਿੱਲ ਮੱਠ ਵਾ, ਉਹਨੂੰ ਥੋੜ੍ਹਾ ਬਹੁਤਾ ਦੂਜੇ ਪਾਸੇ ਧਿਆਨ ਦਿਓ, ਕੰਮ ਵੱਲ ਥੋੜ੍ਹਾ ਬਹੁਤਾ ਧਿਆਨ ਦਿਓ ਤੇ ਆਪੇ ਸਹੀ ਹੋ
ਹੂੰ
ਬਲਵਿੰਦਰ ਨੂੰ ਕਹਿੰਦੇ ਆ।
ਜਾਈਦਾ।
ਹੂੰ।
ਜੇ ਆਪਾਂ ਕਹਿੰਦੇ ਹਾਏ ਬਿਮਾਰ, ਹਾਏ ਬਿਮਾਰ, ਅੱਜ ਨਹੀਂ ਕੰਮ, ਕਿਸ ਵੇਲੇ ਹੁੰਦਾ ਸਵੇਰੇ ਸਵੇਰੇ ਨਹੀਂ ਉੱਠਿਆ ਜਾਂਦਾ ਵੀ, ਤੇ ਜਦੋਂ ਉੱਠ ਕੇ ਆਪਣਾ ਚਾਹ ਪਾਣੀ ਪੀ ਲਓ ਤੇ ਉਦੋਂ ਸਰੀਰ ਤੁਰ ਪੈਂਦਾ।
ਹੂੰ ਹੂੰ ਚਾਰਜ ਹੋ ਜਾਓ ਚਾਹ ਪੀ ਕੇ। ਕਿੰਨੇ ਕੱਪ ਚਾਹ ਦੇ ਪੀ ਲੈਂਦੇ ਹੋ?
ਇਹ ਨਾ ਪੁੱਛੋ, ਇਹ ਨਾ ਪੁੱਛੋ ਤੁਸੀਂ।
ਹੈਂ? ਇਹ ਨਾ ਪੁੱਛਾਂ, ਉਹ ਤਾਂ ਕਿੰਨੇ ਪੀ ਲੈਂਦੇ ਹੋ ਦਿਨ ਦੇ?
ਨਹੀਂ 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 ਨਹੀਂ, ਇਹ ਗੱਲ ਗਲਤ ਆ। ਬਾਕੀ ਸਾਰੇ ਕੁਐਸਚਨ ਪੁੱਛ ਲਓ।
ਤੁਸੀਂ ਨਾ ਹੀ ਪੁੱਛੋ।
ਵੱਧ ਪੀ ਲੈਂਦੇ ਹੋ?
ਹਾਂ, ਬਹੁਤ ਜ਼ਿਆਦਾ ਚਾਹ, ਚਾਹ
ਚਾਹ ਤੋਂ ਬਿਨਾਂ ਨਹੀਂ ਚੱਲੀਦਾ ਆਪਾਂ।
ਚਾਹ ਦੀ ਰੂਟੀਨ ਇਹਨਾਂ ਦੀ ਇੰਨੀ ਆ ਵੀ ਹੁਣ ਚਲੋ ਮੇਰੇ ਸਰੀਰ ਤੁਹਾਨੂੰ ਬਾਰ-ਬਾਰ ਉਹੀ ਗੱਲ ਹੁੰਦੀ ਆ, ਨਹੀਂ ਚੰਗੇ ਜਿਹੇ ਵੀ ਨਹੀਂ ਲੱਗਦੀ ਮੈਂ ਕਰਦੀ, ਕਿ ਇਹਨਾਂ ਉੱਠ ਕੇ ਬਣਾਉਣੀ ਆ ਚਾਹ।
ਬਹੁਤ ਜ਼ਿਆਦਾ।
ਹਾਂ
ਪਹਿਲਾਂ ਇਹ ਹੁੰਦਾ ਸੀ ਕਿ ਜਦੋਂ ਮੈਂ ਚਾਹ ਬਣਾਉਣੀ ਨਾ ਉੱਠ ਕੇ, ਸਭ ਤੋਂ ਪਹਿਲਾਂ ਵਿਸ਼ਾ ਇਹਨਾਂ ਦਾ ਇਹ ਹੁੰਦਾ ਵੀ ਜੇ ਚਾਹ ਬਣ ਗਈ ਤੇ ਮੈਂ ਅੱਖ ਉਦੋਂ ਖੋਲਣੀ ਹੈ।
ਅੱਛਾ।
ਹੁਣ ਚਾਹ ਬਣਾਉਣੀ ਪੈਂਦੀ ਹੈ, ਬਣਾ ਕੇ ਇੱਕ ਇੱਕ ਵਾਰੀ ਉਦੋਂ ਪੀਣੀ ਜਦੋਂ ਬਣ ਗਈ, ਦੂਸਰੀ ਵਾਰ ਉਦੋਂ ਪੀਣੀ ਜਦੋਂ ਰਜਾਈ ਚੋਂ ਬਾਹਰ ਆਉਣਾ, ਤੀਸਰੀ ਵਾਰ ਉਦੋਂ ਪੀਣੀ ਜਦੋਂ ਧਾਰਾਂ ਕੱਢਣ ਵਾਸਤੇ ਪੌੜੀਆਂ ਉਤਰਨਾ, ਫਿਰ ਜਦੋਂ ਜਾਂਦੇ ਆ ਪੌੜੀਆਂ ਚੜ੍ਹਨਾ ਫਿਰ ਚਾਹ ਬਣੀ ਹੋਣੀ, ਉਦੋਂ ਮੈਂ ਉੱਠ ਜਾਣਾ, ਫਿਰ ਚਾਹ ਪੀਣੀ ਆ, ਫਿਰ ਇੱਕ ਵਾਰੀ ਚਾਹ ਉਦੋਂ ਪੀਣੀ।
ਹਾਂ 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 ਹੂੰ ਹੂੰ ਤੇ ਬੋਰ ਹੋ ਰਹੇ ਚਾਹ ਪੀ ਲਓ,
ਹਾਂਜੀ ਬਿਲਕੁਲ ਬਿਲਕੁਲ, ਜੇ ਅਸੀਂ ਟੀਵੀ ਦੇਖਦੇ ਚਾਹ ਪੀ ਲਓ,
ਟੀਵੀ ਦੇਖਦੇ ਚਾਹ ਪੀ ਲਓ,
ਬਹੁਤ ਪਸੰਦ ਬਹੁਤ ਆ।
ਬੱਚਿਆਂ ਦਾ ਫੋਨ ਆ ਗਿਆ ਉਨੀ ਦੇਰ ਨਾਲ ਚਾਹ ਪੀ ਲਓ,
ਚਾਹ ਚਾਹ ਹੋਈ ਪਈ ਹੈ, ਚਾਹ ਪੀ ਲਓ।
ਬਿਲਕੁਲ ਸਬਜ਼ੀ ਕੱਟਦੇ ਨਾਲ ਚਾਹ ਪੀ ਲਓ। ਬਸ ਚਾਹ ਦੀ ਸਾਡੀ ਇਹੀ ਰੂਟੀਨ ਆ। ਦੁੱਧ ਦਾ ਭਾਵੇਂ ਨਾ ਮਿਸ ਹੋ ਜਾਏ, ਪਰ ਸਾਡੀ ਚਾਹ ਮਿਸ ਨਹੀਂ ਹੋਣੀ ਚਾਹੀਦੀ।
ਚਾਹ ਨਹੀਂ ਮਿਸ ਹੋਣੀ ਚਾਹੀਦੀ।
ਹਾਂਜੀ, ਸਿਆਲ ਚ ਅਦਰਕ ਉਦਰਕ ਵਾਲੀ ਹੋਵੇ ਐ ਨਜ਼ਾਰਾ।
ਮੈਨੂੰ ਲੱਗਦਾ ਵੱਧ ਹੌਸਲਾ ਤਾਂ ਚਾਹ ਨੇ ਭਰਿਆ ਸਾਰੇ। ਨਹੀਂ, ਪਰ ਮੈਨੂੰ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਮੈਨੂੰ ਪਤਾ ਕਿ ਤੁਹਾਨੂੰ ਸਾਰਿਆਂ ਨੂੰ ਵੀ ਵਧੀਆ ਲੱਗਿਆ ਹੋਣਾ। ਤੁਸੀਂ ਕੀ ਕਹੋਗੇ ਬੀਬੀਆਂ ਨੂੰ? ਇਹਨਾਂ ਨੇ ਤਾਂ ਸੁਨੇਹਾ ਦੇ ਦਿੱਤਾ ਹੈ ਕਿ ਆਲਸ ਨਾ ਆਪਣੇ 'ਚ ਰੱਖਿਆ ਕਰੋ, ਤੁਸੀਂ ਕੀ ਕਹੋਗੇ?
ਮੈਂ ਤੇ ਬੀਬੀਆਂ ਨੂੰ ਇਹੋ ਕਹਿੰਦੀ ਆ ਕਿ ਕੋਈ ਬੀਬੀ ਆਲਸ ਨਾ ਕਰੇ, ਕੋਈ ਬੀਬੀ ਇਹ ਨਾ ਸਮਝੇ ਕਿ ਮੇਰੀ ਕੁਆਲੀਫਿਕੇਸ਼ਨ ਵੱਧ ਆ, ਮੈਂ ਪੜ੍ਹਨ ਜਾਣਦੀ ਆ।
ਹੂੰ ਹੂੰ
ਤੇ ਦੂਸਰੀ ਮੇਨ ਗੱਲ ਜਿਹੜੀ ਆ, ਜਿਹੜੇ ਛੋਟੀ ਛੋਟੀ ਗੱਲ ਦੇ ਉੱਤੇ ਹਰ ਬੀਬੀ ਨੂੰ ਮਤਲਬ ਇੱਕ ਦੂਜੇ ਦੇ ਨਾਲ ਈਰਖਾ, ਇਰੀਟੇਟ ਕਰਨਾ ਕਿਸੇ ਨੂੰ, ਉਹ ਨਾ ਕਰਨ, ਤੇ that is good.
ਹੂੰ ਹੂੰ
ਹਰ ਕਿਸੇ ਦੀ ਲਾਈਫ ਜਿਹੜੀ ਆ ਗੁੱਡ, ਬੈਟਰ, ਬੈਸਟ ਕਹੂੰਗੀ ਮੈਂ, ਸਾਰਾ ਕੁਝ ਹੀ ਹੋ ਜਾਂਦਾ ਉਹਦੇ ਵਿੱਚ।
ਹੂੰ ਹੂੰ ਹੂੰ
ਨਾ ਹੀ ਕੋਈ ਇਹ ਸੋਚੇ ਕਿ ਮੈਂ ਜੇ ਜਾਂਦੀ ਆ, ਮੈਂ ਕੋਈ ਨੌਕਰੀ ਕਰਦੀ ਆ, ਮੈਂ ਨੌਕਰੀ ਆ ਕੇ ਕੰਮ ਨਹੀਂ ਕਰਨਾ, ਮੈਂ ਫ੍ਰੀ ਰਹਿਣਾ ਆ। ਨਹੀਂ, ਜਾਓ ਘਰ ਦਾ ਆ ਕੇ ਜਿੰਨਾ ਤੁਹਾਡਾ ਰਹਿੰਦਾ ਉਹਦੇ ਵਿੱਚ ਵੀ ਹੈਲਪ ਕਰੋ, ਜਾਂਦਿਆਂ ਵੀ ਕੋਸ਼ਿਸ਼ ਕਰੋ ਕਿ ਜਿੰਨਾ ਕੁ ਕਰ ਸਕਦੇ ਕਰਕੇ ਜਾਓ।
ਹੂੰ
ਇਹਦੇ ਨਾਲ ਕੀ ਹੋਊਗਾ, ਜੇ ਤੁਹਾਡਾ ਸਰੀਰ ਵੀ ਢਿੱਲਾ ਮੱਠਾ, ਵਾਹਿਗੁਰੂ ਅੱਗੇ ਅਰਦਾਸ ਕਰਕੇ, ਵਿਸ਼ਵਾਸ ਬਣਾ ਕੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਚਲੋ, ਤੁਸੀਂ ਬਿਲਕੁਲ ਸਫਲ ਹੋਵੋਗੇ।
ਹੂੰ
ਮੇਰਾ ਤਾਂ ਬਸ ਇਹੀ ਸੁਨੇਹਾ ਸਾਰੀਆਂ ਬੀਬੀਆਂ ਨੂੰ, ਸਾਰੇ ਬੱਚਿਆਂ ਨੂੰ। ਵੱਧ ਤੋਂ ਵੱਧ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਮੈਂ ਕਿ ਜਿੰਨੀਆਂ ਵੀ ਬੀਬੀਆਂ ਨੇ, ਸਭ ਤੋਂ ਪਹਿਲਾਂ ਆਪਣੇ ਗੁਰੂ ਨੂੰ ਨਮਸਕਾਰ ਕਰਕੇ ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜ ਲੈਣ।
ਹੂੰ
ਸਭ ਤੋਂ ਵੱਡਾ ਉਸ ਜਨਾਨੀ ਦਾ ਪੁੰਨ ਹੋਊਗਾ ਜਿਹੜੀ ਆਪਣੇ ਬੱਚਿਆਂ ਨੂੰ ਆਪਣੇ ਗੁਰੂ ਦੇ ਨਾਲ ਜੋੜ ਲੂਗੀ। ਉਹ ਤੋਂ ਵਧੀਆ ਹੋਰ ਕੋਈ ਕੰਮ ਨਹੀਂ ਹੋ ਸਕਦਾ ਜ਼ਿੰਦਗੀ 'ਚ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ ਮੇਰੇ ਨਾਲ। Thank you ਜੀ।
Thank you ਜੀ।
ਧੰਨਵਾਦ।
ਮੈਨੂੰ ਪਤਾ ਕਿ ਤੁਹਾਡੇ ਸਾਰਿਆਂ ਦੇ ਵਿੱਚ ਵੀ ਹੌਸਲਾ ਆਇਆ ਹੋਣਾ ਆ ਜੇ ਪ੍ਰੋਗਰਾਮ ਤੇ ਇਹਨਾਂ ਬੀਬੀਆਂ ਦੀ, ਦਰਾਣੀਆਂ ਜਠਾਣੀਆਂ ਦੀ ਗੱਲਬਾਤ ਵਧੀਆ ਲੱਗੀ। ਕਮੈਂਟ ਕਰਕੇ ਆਪਣੀ ਰਾਏ ਸਾਡੇ ਤੱਕ ਜ਼ਰੂਰ ਪਹੁੰਚਾਓ ਤੇ ਹਾਂ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਹੁਣ ਮੈਨੂੰ ਨੀਲਮ ਕੁਈਨ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ। ਟੇਕ ਕੇਅਰ, ਬਾਏ ਬਾਏ, ਸਤਿ ਸ਼੍ਰੀ ਅਕਾਲ।